ਜੀ ਹਾਂ।
ਮੈਨੂੰ ਐਂ ਲੱਗਦਾ ਐਤਕੀ ਜਿਵੇਂ ਰਾਣੀ ਨੇ ਸਾਥ ਪੂਰਾ ਦਿੱਤਾ ਹੁੰਦਾ ਹਨਾ।
15-20 ਸਾਲ ਹੋ ਗਏ ਮਸ਼ੀਨ ਲਈ ਨੂੰ।
ਹਾਂ।
ਸਭ ਤੋਂ ਯਾਨੀ ਸੀਜ਼ਨ ਤਕੜਾ ਐਤਕੀ ਲੱਗਿਆ। ਕੀ ਦੱਸੀਏ ਵੀ ਮਸ਼ੀਨ ਨੇ ਵੀ ਦਿਲ ਜਿੱਤ ਲਿਆ ਜੀ।
ਹਾਂ।
ਮੰਨ ਕੇ ਚੱਲੋ ਜੀ, ਦੇਖੋ 35 ਤੇ 40 ਦੇ ਵਿੱਚ ਅਸੀਂ ਰੋਜ਼ ਕਿੱਲੇ ਵੱਢਦੇ ਅਸੀਂ, 10-12 ਦਿਨ ਦਿਨ ਰਾਤ ਮਸ਼ੀਨ ਬੰਦ ਨਹੀਂ ਹੋਈ।
ਹਾਂ।
ਬਾਬੂ ਤਾਂ ਅਸੀਂ ਤਾਂ ਬੰਦੇ ਦਾ ਜੀ ਦੇਣ ਨਹੀਂ ਦੇ ਸਕਦੇ।
ਅੱਛਾ ਜੀ।
ਹਾਂ, ਇਹ ਬੰਦੇ ਦਾ ਐਤਕੀ ਸਾਡਾ ਦਿਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦੇ ਸਭ ਠੀਕ ਠਾਕ ਹੋਵੋਗੇ। ਅੱਜ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਇਆ। ਅੱਜ ਸਾਰਿਆਂ ਦੇ ਇੱਕ ਨਾ ਮਨ 'ਚ ਸੀ, ਹਰੇਕ ਜਿਹੜੇ ਨੇ ਮਸ਼ੀਨ ਪੰਜਾਬ ਚਲਾਈ ਹੈਗੀ ਤੇ ਉਹਨਾਂ ਦੇ ਮਨ 'ਚ ਇਹ ਗੱਲ ਸੀਗੀ ਵੀ ਹਨਾ ਐਤਕੀ MP ਦਾ, ਗੁਜਰਾਤ ਦਾ ਸੀਜ਼ਨ ਮੰਦਾ ਲੱਗੂਗਾ, ਕਿਉਂਕਿ ਹਰੇਕ ਕਹਿੰਦਾ ਸੀਗਾ ਵੀ ਐਤਕੀ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਬਹੁਤ ਜ਼ਿਆਦਾ ਹੋ ਗਈਆਂ। ਮੇਰੇ ਪਿੰਡੋਂ ਆ ਕਾਲਾ ਸਰਪੰਚ, ਉਹ MP ਜਾਂਦਾ ਹਰ ਵਾਰ। ਪਹਿਲਾਂ ਵੀ ਆਪਾਂ ਉਹਦੀ ਰਿਪੇਅਰ 'ਚ ਵੀ ਵੀਡੀਓ ਬਣਾਈ ਆ ਹਨਾ, ਜਦੋਂ ਰਿਪੇਅਰਾਂ ਕਰਦਾ ਹੁੰਦਾ ਗਾ। ਤੇ ਅੱਜ ਉਹਦੇ ਨਾਲ ਗੱਲਬਾਤ ਕਰਦੇ ਆ ਵੀ ਕਿਵੇਂ ਰਿਹਾ MP ਦਾ ਸੀਜ਼ਨ, ਵੀ ਮੰਦਾ ਰਿਹਾ ਕਿ ਚੰਗਾ ਰਿਹਾ ਹਨਾ। ਆਜੋ ਕਰਦੇ ਆ ਕਾਲੇ ਨਾਲ ਆਪਾਂ ਗੱਲਬਾਤ, ਕਿਵੇਂ ਉਹ ਆ ਸੀਜ਼ਨ ਲੱਗਿਆ ਐਤਕੀ ਉਹਦਾ। ਨਾਲੇ ਡਰਾਈਵਰ ਨਾਲ ਹੀ ਹੈਗਾ, ਇਕੱਲਾ ਮਾਲਕ ਤਾਂ ਝੂਠ ਤਪਾਨ ਬੋਲੀ ਜਾਵੇ ਬੋਲੀ ਜਾਵੇ, ਕਦੇ ਡਰਾਈਵਰ ਨਹੀਂ ਝੂਠ ਬੋਲਦਾ ਹੁੰਦਾ। ਨਾਲ ਹੀ ਅੱਜ ਬਿਠਾਇਆ ਉਹ ਵੀ। ਆਜੋ, ਕੀ ਹਾਲ ਆ ਕਾਲੇ?
ਵਧੀਆ ਜੀ, ਵਧੀਆ। ਤੁਸੀਂ?
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ, ਤੁਸੀਂ ਦੱਸੋ।
ਸੀਜ਼ਨ ਦਾ ਕੰਮ ਨਿਮੇੜਤਾ ਫਿਰ ਹੈਂ?
ਹਾਂਜੀ।
ਕਰਤਾ, ਮਾਰਤਾ ਤੇਲ ਤੂਲ ਹੈ, ਚਮਕਾ ਕੇ ਖੜਾਤੀ।
ਹਾਂਜੀ, ਧਵਾ ਤੀ ਜੀ। ਹਾਂ
ਮੈਨੂੰ ਐਂ ਲੱਗਦਾ ਐਤਕੀ ਜਿਵੇਂ ਰਾਣੀ ਨੇ ਸਾਥ ਪੂਰਾ ਦਿੱਤਾ ਹੁੰਦਾ ਹਨਾ।
ਹਾਂ ਜੀ, ਪੂਰਾ।
ਅੱਛਾ ਕਾਲੇ, ਇੱਕ ਗੱਲ ਆ ਗਈ ਹਨਾ, ਐਤਕੀ ਤੂੰ ਤਾਂ ਹਰ ਤਰ੍ਹਾਂ ਹਰ ਸੀਜ਼ਨ ਹੀ MP ਲਾਉਣਾ, ਚਾਹੇ ਮੰਦਾ ਲੱਗੇ ਚਾਹੇ ਠੰਡਾ ਲੱਗੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੂੰ ਤਾਂ ਕਦੇ ਪੰਜਾਬ ਵੀ ਲਾਉਣਾ ਤੇ MP ਵੀ ਲਾਉਣਾ। ਵਿੱਚ ਲੋਕ ਤਾਂ MP 'ਚ ਖੜਾ ਕੇ ਵੀ ਤੁਰੇ ਆਉਂਦੇ ਨੇ ਹਨਾ, ਵੀ ਚਲੋ ਸੀਜ਼ਨ ਅਗਲੇ ਸੀਜ਼ਨ ਸਿਆ।
ਹਾਂਜੀ ਹਾਂਜੀ ਹਾਂਜੀ
ਤੇ ਵਿੱਚ ਲੋਕਾਂ 'ਚ ਨਾ ਇੱਕ ਦੀ ਮਨ 'ਚ ਗੱਲ ਸੀਗੀ ਵੀ ਯਾਰ ਵੀ ਆਧਾਰ ਕਾਰਡ ਕਰਕੇ ਮਸ਼ੀਨਾਂ ਬਾਹਲੀਆਂ ਨਿਕਲ ਗਈਆਂ ਨਵੀਆਂ, ਵੀ MP Gujarat season ਮੰਦਾ ਰਹੂਗਾ।
ਹਾਂਜੀ।
ਤੂੰ ਹੁਣ MP ਹਰ ਤਰ੍ਹਾਂ ਹਰ ਸਾਲ ਜਾਂਦਾ, ਐਤਕੀ ਤੇਰਾ ਸੀਜ਼ਨ ਕਿਵੇਂ ਰਿਹਾ MP ਦਾ?
ਸੀਜ਼ਨ ਦੇਖੋ ਜੀ, ਐਤਕੀ ਜਦੋਂ ਦੀ ਅਸੀਂ ਮਸ਼ੀਨ ਲੈਤੀ, ਆਪਣੇ ਕੋਲ 15-20 ਸਾਲ ਹੋ ਗਏ ਮਸ਼ੀਨ ਲਈ ਨੂੰ।
ਹਾਂ,
ਸਭ ਤੋਂ ਯਾਨੀ ਸੀਜ਼ਨ ਤਕੜਾ ਐਤਕੀ ਲੱਗਿਆ ਹਾਂਜੀ।
ਸਾਰਿਆਂ ਨੂੰ। ਅੱਛਾ, ਐਤਕੀ ਇਸ ਵਾਰ ਕਣਕ ਹੀ ਬਾਹਲੀ ਸੀਗੀ?
ਹਾਂ, ਕਣਕ MP ਦੇ ਵਿੱਚ ਬਹੁਤ ਜ਼ਿਆਦਾ ਕਣਕ ਦੀ, ਵਾਢਣ ਵਾਲੀ ਕਣਕ ਦੀ MP ਦੇ ਵਿੱਚ ਐਤਕਾਂ।
ਠੀਕ ਆ।
ਹਾਂਜੀ।
ਕਾਲੇ, ਉੱਥੇ ਕੀ ਸਿਸਟਮ ਹੁੰਦਾਗਾ ਵੀ ਮੰਨ ਲਾ ਜਿਵੇਂ ਹੁਣ ਆਪਣੇ ਤਾਂ ਆਪਣੇ ਮੋਟਰਾਂ ਨੇਗੀਆਂ, ਆਪਾਂ ਮੋਟਰ ਦੀ ਬੈਠੇ ਆਂਗੇ, ਮੋਟਰਾਂ ਨੇਗੀਆਂ, ਉਹਨਾਂ ਲੋਕਾਂ ਦਾ ਕੰਮ ਕੀ ਆ ਵੀ ਹੁਣ ਜਦੋਂ ਮੈਂ ਗਿਆ ਸੀ ਉਦੋਂ ਤਾਂ ਉਹ ਪਾਣੀ ਊਂ ਲਾਉਂਦੇ ਹੁੰਦੇ ਸੀਗੇ, ਹੁਣ ਕੀ ਸਿਸਟਮ ਆ ਪਾਣੀ ਪੂਣੀ ਦਾ, ਕਣਕ ਬੀਜਣ ਦਾ ਉਹਨਾਂ ਦਾ?
ਹੁਣ ਹੁਣ ਤੁਹਾਨੂੰ ਮੈਂ ਦੱਸਦਾ ਜੀ, ਕਣਕ ਲੱਗ ਗਈ, ਹੁਣ ਸਾਰੇ ਕਣਕ ਲੱਗਣ ਲੱਗ ਗਈ MP ਦੇ ਵਿੱਚ।
ਅੱਛਾ, ਠੀਕ ਆ।
ਪਹਿਲਾਂ ਆਉਂਦੀ ਉਹ ਸੋਇਆਬੀਨ, ਹੁਣ ਉੱਥੇ ਲਾਉਣ ਲੱਗ ਗਏ ਮੱਕੀ। ਮੱਕੀ ਤੈਨੂੰ ਪਤਾ ਥੋੜ੍ਹੀ ਲੇਟ ਵੱਢੀ ਜਾਂਦੀ ਹੈ, ਫਿਰ ਮੱਕੀ ਤੋਂ ਬਾਅਦ ਕਣਕ ਹੀ ਬੀਜਦੇ ਨੇ ਉਹ, ਅਤੇ ਹੋਰ ਫਸਲ ਲੇਟ ਹੋ ਜਾਂਦੀ ਹੈ।
ਅੱਛਾ ਅੱਛਾ, ਅੱਗੇ ਸੋਇਆਬੀਨ ਬੀਜਦੇ ਸੀਗੇ।
ਹਾਂ, ਹੁਣ ਉਹ ਬੀਜਣ ਲੱਗ ਗਏ, ਪੂਰੀ ਏਰੀਆ ਮੱਕੀ ਦਾ ਬੀਜਣ ਲੱਗ ਗਏ।
ਅੱਛਾ ਜੀ,
ਹਾਂ, ਹੁਣ ਮੱਕੀ ਵੱਢ ਕੇ ਤੈਨੂੰ ਪਤਾ ਕਣਕ ਹੀ ਬੀਜਣੀ ਪੈਂਦੀ ਉਹਨਾਂ ਨੂੰ।
ਠੀਕ ਆ।
ਤੇ
ਮਸ਼ੀਨ ਐਤਕੀ ਤੂੰ ਐ ਮੰਨ ਕੇ ਚੱਲ ਵੀ ਅਸੀਂ 10-12 ਦਿਨ ਦਿਨ ਰਾਤ ਮਸ਼ੀਨ ਬੰਦ ਨਹੀਂ ਹੋਈ।
ਹਾਂ, 10-12 ਦਿਨ।
ਹਾਂ,
ਮਸ਼ੀਨਾਂ ਕਿੰਨੀਆਂ ਗਈਆਂ ਸੀਗੀਆਂ?
ਮਸ਼ੀਨਾਂ ਵੀ ਬਾਹਲੀ ਤੇ ਹੈ ਨਹੀਂ ਤੇ ਕੋਈ ਠੀਕ ਸੀਗੀਆਂ।
ਠੀਕ ਸੀਗੀਆਂ।
ਮਸ਼ੀਨਾਂ ਤਾਂ ਮਿਲੀਆਂ ਨਹੀਂ ਜੀ ਉੱਥੇ ਬੰਦਿਆਂ ਨੂੰ, ਵਿਚਾਰੇ ਮਿੰਨਤਾਂ ਕਰਦੇ ਰਹੇ ਨੇ।
ਅੱਛਾ ਜੀ।
ਹਾਂ, ਹਜੇ ਅਸੀਂ ਵੀ ਤੇਰਾ 2 ਦਿਨ ਦਾ ਕੰਮ ਛੱਡ ਕੇ ਆਏ ਫਿਰ ਵੀ ਪਿੰਡ, ਨਹੀਂ ਫਿਰ ਅਸੀਂ ਪਿੰਡ ਲੇਟ ਹੁੰਦੇ ਸੀ।
ਅੱਛਾ, ਤੁਸੀਂ ਛੱਡ ਕੇ ਅੱਗੇ ਤਾਂ ਨਿਬੇੜ ਕੇ ਆਉਣੇ ਹੋਗੇ।
2 ਦਿਨਾਂ ਦਾ ਕੰਮ ਅਸੀਂ ਛੱਡ ਕੇ ਆਏ, 3 ਦਿਨਾਂ ਦਾ ਹੋਰ।
ਅੱਛਾ, ਇਸ ਵਾਰ ਜਾਣੀ ਦੋ।
ਉਹ ਵੀ ਗੱਲ ਕਰ ਉੱਥੇ ਉਹਨੂੰ ਬੰਦੇ ਨੂੰ ਮਸ਼ੀਨ ਅਸੀਂ ਉੱਥੇ ਲਵੇ ਹੋਰ ਮਸ਼ੀਨ ਚੱਲਦੀ ਲੋਕਲੀ, ਅਸੀਂ ਉਹ ਮਸ਼ੀਨ ਉਹ ਬੰਦੇ ਨੂੰ ਸਾਡੇ ਏਜੰਟ ਨੂੰ ਦੇ ਕੇ ਫਿਰ ਅਸੀਂ ਪਿੰਡ ਆਏ ਹਾਂ।
ਹਾਂ, ਠੀਕ ਆ, ਠੀਕ ਆ।
ਅਜੇ ਵੀ ਤੂੰ ਆਹ ਮਸ਼ੀਨ ਤੋਂ ਉਹ ਕਹਿੰਦਾ ਵੀ ਚੱਲ ਹੁਣ ਤੁਸੀਂ ਬਾਅਦ
ਫੇਰ ਤਾਂ ਤੇਰੇ ਤੋਂ ਐਤਕੀ ਹਰਿਆਣਾ ਵੀ ਨਹੀਂ ਲੱਗਿਆ ਹੋਣਾ।
ਨਾ ਹਰਿਆਣਾ ਲਾਏ ਨਹੀਂ ਹਰਿਆਣਾ।
ਆਹੋ, ਫਿਰ ਤਾਂ ਲੇਟ ਹੀ ਉੱਧਰ ਹੀ ਹੋ ਗਿਆ।
ਹਾਂ ਜੀ ਹਾਂ, ਅਸੀਂ ਬਸ ਪਿੰਡ ਆਪਣੇ ਮੰਨ ਕੇ ਚਲੋ 13-14 ਤਰੀਕ ਨੂੰ ਤਾਂ ਚਲਾਈ ਤੀ ਜਾ ਕੇ ਪਿੰਡ ਅਸੀਂ।
ਠੀਕ ਆ। ਬਾਬੂ ਸੁਸਤ ਕਰਿਆ ਪਿਆ ਐਤਕੀ ਤੇਰਾ ਹੈ।
<laughs> ਬਾਬੂ ਤਾਂ ਅਸੀਂ ਤਾਂ ਬੰਦੇ ਦਾ ਜੀ ਦੇਣ ਨਹੀਂ ਦੇ ਸਕਦੇ।
ਅੱਛਾ ਜੀ,
ਹਾਂ, ਇਹ ਬੰਦੇ ਨੇ ਤਾਂ ਐਤਕੀ ਸਾਡਾ ਦਿਲ ਜਿੱਤ ਲਿਆ।
ਠੀਕ ਆ,
ਇਹਨੂੰ 5000 ਰੁਪਇਆ ਤਨਖਾਹ ਤੋਂ ਬਿਨਾਂ ਇਹਨੂੰ ਬੰਦੇ ਨੂੰ ਇਨਾਮ ਦੇਣਾ ਮੈਂ ਐਤਕੀ ਅੱਡ।
ਠੀਕ ਆ। ਨਾ ਵਧੀਆ ਗੱਲ ਆ, ਵਧੀਆ।
<laughs> ਤਨਖਾਹ ਤੋਂ ਬਿਨਾਂ ਇਹਨੂੰ 5000 ਰੁਪਇਆ ਇਨਾਮ ਦੇਣਾ ਐਤਕੀ।
ਦੇਖ ਗੱਲ ਠੀਕ ਆ।
ਹਾਂ ਜੀ।
ਨਹੀਂ, ਬੰਦਾ ਦੱਸਦਾ ਸੀ ਬੈਠਾ, ਕਹਿੰਦਾ ਯਾਰ ਐਤਕੀ ਬੰਦਾ ਭੱਜ ਗਿਆ ਸਾਡਾ, ਤੇ ਕਹਿੰਦਾ MP 'ਚ ਤਾਂ ਚੱਲ ਖੈਰ ਸਾਡੇ ਕੋਲੇ ਬੰਦਾ ਹੈਗਾ ਸੀਗਾ, ਕਹਿੰਦਾ ਪਿੰਡ ਆ ਕੇ ਤਾਂ ਮੈਂ ਇਕੱਲੇ ਨਹੀਂ ਖਿੱਚੀ ਆ।
ਨਹੀਂ, ਉਹ ਤਾਂ ਹੈਲਪਰ ਹੀ ਸੀਗਾ, ਡਰਾਈਵਰ ਨਹੀਂ ਸੀਗਾ, ਉਹ ਤਾਂ ਹੈਲਪਰ ਹੀ ਸੀਗਾ।
ਅੱਛਾ, ਠੀਕ ਆ।
ਫਿਰ ਅਸੀਂ ਬੰਦਾ ਤਾਂ ਹੈਲਪਰ ਹੀ ਚਾਹਤੀ ਉਧਰ ਉਧਰ ਤਾਂ ਹੈਗਾ ਸੀ ਆਪਣੇ ਕੋਲ ਚਾਹਤੀ।
ਨਾ ਚਾਤੀ ਨੂੰ ਨਹੀਂ ਲੈ ਕੇ ਗਿਆ? ਹਾਂ, MP ਤਾਂ MP ਦੀ ਗੱਲ ਕਰਦਾ ਮੈਂ ਉੱਧਰ ਤਾਂ ਚੱਲ ਆਇਆ ਝਾਤੀ, ਤੇ ਇੱਥੇ ਤਾਂ ਫਿਰ ਇਕੱਲੇ ਨਹੀਂ ਸਾਰਿਆ।
ਹਾਂ ਜੀ ਹਾਂ, ਹਾਂ ਜੀ ਹਾਂ ਜੀ ਹਾਂ ਜੀ। ਉਰੇ ਮਿਲ ਗਿਆ ਜੀ ਬੰਦਾ ਸਾਨੂੰ ਦੀਪਾ, ਦੀਪੇ ਨੂੰ ਲੈ ਗਏ ਸੀ।
ਅਸੀਂ ਅੰਮ੍ਰਿਤਸਰ ਜਾਂਦੇ।
ਹਾਂ ਹਾਂ, ਦੀਪੇ ਨੂੰ ਲੈ ਗਏ ਜੀ।
ਠੀਕ ਆ। ਹੋਰ ਕਾਲੇ ਫਿਰ ਕਿਵੇਂ ਕੋਈ ਕਿੱਸਾ ਯਾਦ ਕਰ ਮਸ਼ੀਨ ਦਾ?
ਮਸ਼ੀਨ ਤਾਂ ਜੀ ਤੁਹਾਨੂੰ ਕੀ ਦੱਸੀਏ ਜੀ, ਮਸ਼ੀਨ ਨੇ ਵੀ ਦਿਲ ਜਿੱਤ ਲਿਆ ਜੀ, ਕੋਈ ਵੱਡੀ ਬ੍ਰੇਕ ਡਾਊਨ ਨਹੀਂ ਆਈ ਮਸ਼ੀਨ ਤਾਂ ਹੁਣ ਤੈਨੂੰ ਪਤਾ ਹੀ ਆ।
ਹਾਂ, ਅੱਛਾ। ਨਾ ਮਸ਼ੀਨ ਖੈਰ ਤੈਨੂੰ ਐਵੇਂ ਕਹਿ ਦਈਏ ਜਿਹੜੀ 9-10 ਮਾਡਲ ਹੀਰਾ ਨਹੀਂ ਆ, ਬਾਕੀ ਤਾਂ ਨਹੀਂ ਆਪਾਂ ਚਲਾ ਕੇ ਦੇਖੀਆਂ, ਇਹ ਤਾਂ ਮਸ਼ੀਨ ਆਪਾਂ ਚਲਾ ਕੇ ਦੇਖਿਆ, ਇਹ ਵੀ ਦਿਲ ਜਿੱਤਦੀ ਆ ਅਗਲੇ ਦਾ।
ਹਾਂ ਜੀ ਹਾਂ ਜੀ ਹਾਂ, ਹਾਂਜੀ ਹਾਂ ਜੀ ਹਾਂ ਜੀ
ਬ੍ਰੇਕ ਡਾਊਨ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ ਮਸ਼ੀਨ ਨੇ ਜਦੋਂ ਗੇਅਰ ਲਾਤਾ ਯਾਰ। ਇੱਕ ਗੱਲ ਇਹ ਹੈਗੀ ਵੀ ਦੇਖ ਮਾਣ ਕਰੀਦਾ, ਚਲਾਈਆਂ ਆਪਾਂ ਬਹੁਤ ਨੇ ਹਨਾ।
ਹਾਂਜੀ ਹਾਂਜੀ
ਮੰਨ ਲਾ ਮੈਂ ਤਾਂ ਜਦੋਂ ਵਪਾਰ ਜਾ ਕਰਨ ਲੱਗ ਗਿਆ ਸੀ, ਜਿਹੜੀ ਬਚ ਜਾਂਦੀ ਸੀ ਉਹੀ ਚਲਾ ਲੈਂਦਾ ਸੀਗਾ, ਉਹੀ ਚਲਾ ਲੈਂਦੇ ਸੀ ਹਨਾ।
ਹਾਂਜੀ ਹਾਂਜੀ
ਪਰ ਗੱਲ ਇਹ ਆ ਵੀ ਮੈਂ ਇਸ ਮਸ਼ੀਨ ਤੋਂ ਡਰਦਾ ਬਹੁਤ ਸੀ।
ਹਾਂ ਜੀ
ਮੈਂ ਇੰਨਾ ਡਰਦਾ ਸੀਗਾ ਇਹ ਮਸ਼ੀਨ ਤੋਂ, ਹੀਰਾ ਤੋਂ, ਵੀ ਯਾਰ ਇਹ ਤਾਂ ਕਿੱਥੇ ਦਾਣੇ ਮਾਰੂਗੀ।
ਹਾਂ ਜੀ
ਇਹ ਤਾਂ ਮੈਂ ਅੰਮ੍ਰਿਤਸਰ ਨਹੀਂ ਕਦੇ ਇਕੱਲਾ ਆਪ ਗਿਆ ਸੀ ਨਾਲ, ਰਘਬੀਰ ਨੂੰ ਪੁੱਛ ਲਈ, ਮੈਂ ਇਕੱਲੇ ਨੂੰ ਭੇਜ ਦਿੰਦਾ ਸੀ ਜਾ ਕੇ ਝੋਨੇ ਤੇ ਚਲਾ ਦੇ ਮਸ਼ੀਨ।
ਹਾਂਜੀ
ਜਿੱਦਣ ਇਹ ਹੀਰਾ ਲਈ ਸੀ ਮੈਂ ਨਾਲ ਬਹਿ ਕੇ ਗਿਆ ਸੀਗਾ, ਮੈਂ ਕਿਹਾ ਯਾਰ ਮਸ਼ੀਨ ਦਾਣੇ ਨਾ ਮਾਰ ਦੇ।
ਹਾਂਜੀ
ਪਰ ਮਸ਼ੀਨ ਨੇ ਜਾ ਕੇ ਜਿੱਦਣ ਇਹ ਚਲਾਤੀ, ਮੁੜ ਕੇ ਚਾਬੀ ਚੱਕਣ ਦਾ ਨਾਮ ਨਹੀਂ ਲੈਤਾ ਹੈਗਾ, ਸਾਰਾ ਸੀਜ਼ਨ ਲਾ ਦਿੰਦੇ ਆ।
ਹਾਂਜੀ ਹਾਂਜੀ
ਕਿਉਂ ਅੰਗ ਹੀ ਇੰਨੇ ਮੋਟੇ ਨੇ ਯਾਰ ਵੀ ਟੁੱਟਣ ਟਟਾਈ ਵਾਲਾ ਤਾਂ ਕੋਈ ਹੈ ਹੀ ਨਹੀਂਗਾ।
ਹਾਂਜੀ ਹਾਂਜੀ। ਇਹ ਤਾਂ ਹੈ।
ਇਹ ਗੱਲ ਤਾਂ ਮੰਨਦੇ ਹੋਗੇ?
ਮਸ਼ੀਨ ਤਾਂ ਜੀ ਬਾਹਲੀ ਪੱਕੀ ਹੈ ਜੀ, ਜਿੰਨੀ ਕਹਿ ਦੋ ਉਨੀ।
ਹਾਂ,
ਜਿਵੇਂ ਅਸੀਂ ਧੱਕਾ ਇੰਨਾ ਵਾਹਿਆ ਮਸ਼ੀਨ ਨਾਲ,
ਠੀਕ ਆ।
ਬਾਕੀ ਇੱਕ ਮੈਂ ਹੀਰਾ ਵਾਲੇ ਦੇ ਹੁਣ ਜਾਂਦਾ ਰਹਿੰਦਾ ਗਾ, ਤੇ ਹੀਰਾ ਵਾਲਿਆਂ ਦਾ ਇੱਕੋ ਗੱਲ ਆ, ਉਹ ਕਹਿੰਦੇ ਯਾਰ ਮੈਂ ਉਹਨਾਂ ਨੂੰ ਕਿਹਾ।
ਹੁਣ ਵੀ ਤੁਸੀਂ ਐਂ ਮੰਨ ਕੇ ਚੱਲੋ ਜੀ, ਦੇਖੋ 35 ਤੇ 40 ਦੇ ਵਿੱਚ ਅਸੀਂ ਰੋਜ਼ ਕਿੱਲੇ ਵੱਢਦੇ ਰਹੇ ਹਾਂ ਪਿੰਡ।
ਠੀਕ ਆ,
35-40 ਕਿੱਲੇ ਰੋਜ਼ ਮਸ਼ੀਨ ਲਾਉਂਦੇ ਸੀ, ਨਾਲੇ 11-12 ਵਜੇ ਨੂੰ।
ਠੀਕ ਆ। ਨਹੀਂ ਨਹੀਂ, ਹੈ ਮਸ਼ੀਨ ਦਾ ਤੋਰਾ ਵੀ, ਮਸ਼ੀਨ ਦੀ ਵਢਾਈ ਵੀ ਬਹੁਤ ਸਾਫ਼ ਆ।
ਹਾਂ
ਤੇ ਹੀਰਾ ਵਾਲਿਆਂ ਨੂੰ ਮੈਂ ਪੁੱਛਿਆ ਸੀ ਪਿਛਲੇ ਸਾਲ, ਮੈਂ ਤੁਸੀਂ ਹੁਣ ਕਿੰਨੀਆਂ ਕੁ ਮਸ਼ੀਨਾਂ ਬਣਾ ਦਿੰਦੇ ਹੋ?
ਹਾਂਜੀ ਹਾਂਜੀ।
ਉਹ ਕਹਿੰਦੇ ਯਾਰ ਵੀ 100 200 ਮਸ਼ੀਨ, 200 ਮਸ਼ੀਨ ਬਣਾ ਦਿੰਦੇ ਆ, 300 ਬਣ ਜਾਂਦੀ ਆ।
ਹੂੰ
ਮੈਂ ਕਿਹਾ ਯਾਰ ਤੁਸੀਂ ਪਹਿਲੀਆਂ 'ਚ ਤਾਂ 500-500 ਮਸ਼ੀਨ ਬਣਾ ਦਿੰਦੇ ਸੀਗੇ।
ਹੂੰ।
ਉਹ ਕਹਿੰਦੇ ਬਣਾ ਦਿੰਦੇ ਸੀਗੇ। ਕਹਿੰਦੇ ਜਿਹੜੇ ਹੀਰਾ ਦੇ ਚਲਾਉਣ ਵਾਲੇ ਨੇ, ਉਹ ਜਿਹੜੀਆਂ ਦੇਤੀਆਂ ਉਹਨਾਂ ਦੀਆਂ ਖਰਾਬ ਹੀ ਨਹੀਂ ਹੋਈਆਂ।
ਉਹੀ ਤਾਂ ਗੱਲ ਹੈ ਜੀ। ਹੁਣ ਮਸ਼ੀਨ ਦੇ ਵੇਚਣ ਨੂੰ ਜੀਅ ਨਹੀਂ ਕਰਦਾ।
ਉਹੀ ਤਾਂ ਗੱਲ ਆ। ਉਹ ਕਹਿੰਦੇ ਜੇ
ਹੁਣ ਮਸ਼ੀਨ ਦਾ ਕੇਰਾਂ ਹਰਦੇ ਪੰਪ ਕਰਾਇਆ, ਮਾਈਕੋਂ ਤੋਂ ਓਰੀਜਨਲ ਪੰਪ ਕਰਵਾਇਆ।
ਠੀਕ ਆ,
ਹੁਣ ਜਦੋਂ ਦੀ ਮਸ਼ੀਨ ਨਾਲ ਹਜੇ ਇੰਜਨ ਤੌਕਾ ਤੇਲ ਦਾ ਨਹੀਂ ਖਾਂਦਾ।
ਨਾਲ ਦਾ ਹੈ।
ਹਾਂ, ਚੱਲਦੀ ਦਾ ਤਾਂ ਦੇਖੀ ਆ।
ਹਾਂ ਹਾਂ, ਨਹੀਂ ਚੱਲਦੀ ਬਹੁਤ ਸੋਹਣੀ ਮਸ਼ੀਨ ਚੱਲਦੀ ਆ, ਚਲਾਉਣ ਨੂੰ ਤਾਂ ਇਹਨਾਂ 'ਚ ਤਾਂ ਪਤਾ ਨਹੀਂ ਯਾਰ ਉਹਨਾਂ ਨੇ ਕੀ ਬਰੂਦ ਫਿੱਟ ਕਰਕੇ ਦਿੱਤਾ 9-10 ਮਾਡਲ 'ਚ ਤਾਂ।
ਹਾਂ ਹਾਂ ਜੀ
ਇਹ ਤਾਂ ਜਾਣੀ ਤੂੰ ਐ ਲਾ ਲਾ ਉਦੋਂ ਉੱਤਲੇ ਮਾਡਲ ਤਾਂ ਨਹੀਂ ਆਪਾਂ ਚੱਲਦੇ ਦੇਖੇ, ਐਵੇਂ ਕਹਿ ਦਈਏ ਹਨਾ, ਕਿਉਂਕਿ ਹੁਣ ਆਪਣੇ ਏਰੀਏ 'ਚ ਤਾਂ ਤੇਰੇ ਕੋਲ ਹੀ ਆ ਹੀਰਾ, ਹੋਰ ਅੱਗੇ ਦੇ ਮੇਰੇ ਕੋਲੇ ਹੈਗੀ ਸੀ, ਗੁਰੀ ਕੋਲੇ ਹੈਗੀ ਸੀ, ਆਪਣੇ ਚੈਂਚਲ ਕੋਲੇ ਹੁੰਦੀਆਂ ਸੀਗੀਆਂ ਹਨਾ।
ਹਾਂ ਜੀ ਹਾਂ ਜੀ। ਹੂੰ ਹੂੰ ਹੂੰ
ਤੇ ਮੰਨ ਲਾ ਵੀ ਉਹ ਤੇ ਉਹਦੇ ਕਰਕੇ ਚੱਲ ਉਹਨੇ ਵਿਚਾਰਾ ਚਲੋ ਜੱਗ ਤੋਂ ਤੁਰ ਗਿਆ, ਛੱਡਤਾ ਕੰਮ ਹਨਾ।
ਹੂੰ ਹੂੰ ਹੂੰ।
ਵੀ ਨਹੀਂ ਹੁਣ ਏਰੀਏ 'ਚ ਲਾ ਲਾ, ਇੱਧਰ ਨੂੰ ਲਾ ਕੇ ਲਾ ਲਾ ਵੀ ਕਿਹਦੇ ਕੋਲੇ, ਮੈਨੂੰ ਤਾਂ ਨਹੀਂ ਲੱਗਦਾ। ਇੱਕ ਗੰਡਿਆਲ ਹੁੰਦੀ ਸੀ ਉਹਨਾਂ ਨੇ, ਜੇ ਹੋਵੇ ਉਹਨਾਂ ਕੋਲੇ, ਇੱਕ ਵੇਚਤੀ ਉਹਨਾਂ ਨੇ,
ਉਹਨਾਂ ਨੇ ਬੰਟੀ ਨੇ ਵੇਚਤੀ, ਬੰਟੀ ਨੇ।
ਬੰਟੀ ਹੁਣੀਆਂ ਕੋਲੇ ਹੁੰਦੀ ਸੀਗੀ। ਵਾ ਫਿਰ ਉਹੀ ਗੱਲ ਆ ਗਈ ਵੀ ਜਿਹੜਾ ਬੰਦਾ ਲੈ ਲੈਂਦਾ ਉਹ ਇਹਦਾ ਬੁਢਾਪਾ ਨਹੀਂ ਨਾ ਇਹ ਤੇ ਆਉਂਦਾ ਹੈਗਾ।
ਹਾਂਜੀ। ਨਾ ਨਾ ਜੀ, ਬੁਢਾਪੇ ਵਾਲਾ ਕੰਮ ਨਹੀਂ ਹੈਗਾ।
ਵਿੱਚ ਮਸ਼ੀਨਾਂ ਹੁੰਦੀਆਂ ਨੇ, ਉਹ ਲਾ ਕੇ 10 ਕੁ ਸੀਜ਼ਨ ਬੁਢਾਪਾ ਬੁੜਾਪਣਾ ਜਿਹਾ ਦਿਖਾਉਣ ਲੱਗ ਜਾਂਦੀਆਂ ਨੇ, ਇਹ ਨਹੀਂ ਦਿਖਾਉਂਦੀਆਂ ਹੈਗੀਆਂ।
ਨਾ ਜੀ।
ਇਹਦਾ ਸਾਲੀ
ਸਾਨੂੰ ਜੀ ਹੁਣ MP ਦੇ ਵਿੱਚ ਹਰੇਕ ਸਾਲ ਉਹ ਕਹਿੰਦੇ ਨੇ, ਜਾਂਦਾ ਅਸੀਂ ਘਰੇ ਜਾਂਦੇ ਹਾਂ, ਕਹਿੰਦੇ ਵੀ ਤੁਸੀਂ ਇੰਜਨ ਨੂੰ ਦਾ ਕੰਮ ਕਰਾ ਕੇ ਲਿਆਉਣਾ ਵੀ ਆਏ ਆਏ ਵਾਰ ਵੀ ਬੜੀ ਉਹੀ ਜਿਹੀ ਆਵਾਜ਼ ਆ ਮਸ਼ੀਨ ਦੀ ਜਦੋਂ ਤੁਸੀਂ ਆਉਣੇ ਹੋ ਸਾਡੇ ਕੋਲ, ਵੀ ਤੁਸੀਂ ਕੰਮ ਕੁਮ ਕਰਾ ਕੇ ਲਿਆਉਣਾ।
ਹਾਂ ਠੀਕ ਆ।
ਮੈਂ ਕਿਹਾ ਕੋਈ ਕੰਮ ਨਹੀਂ ਕਰਾਉਂਦੇ, ਮੈਂ ਕਿਹਾ ਇਕੱਲੀ ਸਰਵਿਸ ਹੀ ਕਰਦੇ ਆ।
ਹਾਂ, ਇਹ ਤਾਂ ਗੱਲ ਹੈਗੀ ਆ।
ਹਾਂ।
ਫਿਰ ਕਾਲੇ ਉੱਥੇ ਜਿਹੜੇ ਉਹ ਹੁੰਦਾ ਗਰਾਹੀ ਗਰੂਹੀ ਇਕੱਠੀ ਹੁੰਦੀ ਆ, ਉਹ ਕਿਵੇਂ ਹੁੰਦੀ ਆ ਫਿਰ MP 'ਚ?
ਗਰਾਹੀ ਉਹਨਾਂ ਹਰੇਕ ਘਰ ਵਾਲਾ ਕੰਮ ਆ, ਤੈਨੂੰ ਪਤਾ ਹੁਣ ਆਪਣੇ ਤਾਂ ਵਿਆਹ ਸ਼ਾਦੀਆਂ 'ਚ ਆਉਂਦੇ ਜਾਂਦੇ ਨੇ।
ਹਾਂ ਹਾਂ,
ਉਹਦਾ ਜਮਾ ਘਰ ਵਾਲਾ ਕੰਮ ਉਹਦਾ। ਹੁਣ ਜਿਵੇਂ ਖਾਤੇ 'ਚ ਪੈਸੇ ਇਕੱਠੇ ਕਰਕੇ ਹੁਣ ਉਹਨਾਂ ਨੂੰ ਲਾ ਕੇ ਪਾਉਣਾ ਆਪਣੇ, ਬਸ ਹੁਣ ਪਾ ਦੇਣਗੇ।
ਠੀਕ ਆ।
ਫਿਰ ਹੁਣ ਆਪਣਾ ਵੀ ਸੀਜ਼ਨ ਵੀ ਹੁਣੀ ਨਿਬੜਿਆ, ਤੈਨੂੰ ਪਤਾ ਹੀ ਆ।
ਹਾਂ ਹਾਂ, ਅੱਛਾ, ਜਾਣ ਦੀ ਕੋਈ ਲੋੜ ਨਹੀਂ ਹੁਣ।
ਨਾ ਨਾ, ਜਾਣ ਦੀ ਕੋਈ ਹਿਸਾਬ ਕਰਕੇ ਬਸ ਉਹਨਾਂ ਨਾਲ ਆ ਗਏ ਅਸੀਂ।
ਠੀਕ ਆ।
ਹੁਣ ਪੈਸੇ ਖਾਤੇ 'ਚ ਪਾ ਦੇਣਗੇ ਇਕੱਠੇ ਕਰਕੇ।
ਜਿਹੜਾ ਜਾਣੀ ਬਚਤ ਹੋ ਗਈ ਤੇਰੀ, ਉਹਨੇ ਆਪਦਾ ਕਮਿਸ਼ਨ ਰੱਖ ਕੇ ਸਾਰਾ ਹਿਸਾਬ ਕਿਤਾਬ ਕਰਿਆ ਜਾਂਦਾ ਉਹਦੇ ਨਾਲ।
ਹਾਂ ਹਾਂ, ਸਾਰਾ ਹਿਸਾਬ ਕਰਕੇ ਅਸੀਂ ਆ ਗਏ। ਹਾਂ ਹਾਂਜੀ ਹਾਂਜੀ।
ਹੁਣ ਜਿੰਨੇ ਜਿੰਨੇ ਉਹਨੂੰ ਇਕੱਠੇ ਹੋਈ ਜਾਂਦੇ ਨੇ, ਉਹਨੇ ਉਹਨੇ ਖਾਤੇ 'ਚ ਪਾਈ ਜਾਂਦਾ।
ਹਾਂ, ਇਕੱਠੇ ਹੀ ਪਾ ਦਿੰਦਾ ਜੀ।
ਠੀਕ ਆ।
ਉਹਦਾ ਬੰਦਾ ਤੈਨੂੰ ਪਤਾ ਹੀ ਆ, ਘਰ ਵਾਲਾ ਕੰਮ ਆ।
ਘਰ ਵਾਲਾ ਕੰਮ ਆ। ਨਹੀਂ ਉਰੇ ਤੇਰੇ ਹੁਣ ਵਿਆਹ ਸ਼ਾਦੀ 'ਚ ਵੀ ਆਉਂਦੇ ਜਾਂਦੇ ਨੇ, ਵਧੀਆ ਨੇਗੇ।
ਹਾਂ ਹਾਂਜੀ ਹਾਂਜੀ।
ਹੁਣ ਫਿਰ ਗਾਹਾਂ ਨੂੰ ਹੋਰ ਲੈਣ ਦੀ ਸਲਾਹ ਗੀ?
ਮਸ਼ੀਨ ਹਾਂ ਜੀ, ਇਰਾਦਾ ਲੈਣ ਦਾ।
ਇੱਕ ਹੋਰ?
ਹਾਂ।
ਠੀਕ ਆ, ਨਹੀਂ ਵਧੀਆ ਯਾਰ।
ਹਾਂ
ਐਤਕੀ ਮੈਨੂੰ ਵੀ ਬਹੁਤ ਫੋਨ ਆਉਂਦੇ ਨੇ, ਐਵੇਂ ਤੈਨੂੰ ਕਹਾਂ ਵੀ ਹਰੇਕ ਦੇ ਜੇ ਸੀਜ਼ਨ ਮੰਦਾ ਲੱਗਿਆ ਹੋਵੇ ਅਗਲੇ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ ਹੁੰਦੀ।
ਹਾਂ ਹਾਂ
ਐਤਕੀ ਮੈਨੂੰ ਰੋਜ਼ ਦਿਹਾੜੀ ਦੇ 2-3, ਬਾਈ ਜੀ ਆਪਾਂ ਮਸ਼ੀਨ ਲੈਣੀ ਆ, ਕਿਹੜੀ ਲਈਏ, ਤੁਹਾਡੀ ਸਲਾਹ ਨਾਲ ਲੈਣੀ ਆ, ਕਿਹੜੀ ਲਈਏ, ਤੁਸੀਂ ਪੁਰਾਣੇ ਮਸ਼ੀਨਾਂ ਵਾਲੇ ਹੋਗੇ, ਮੈਨੂੰ ਦੱਸੋ ਕਿਹੜੀ ਮਸ਼ੀਨ ਲਈਏ।
ਹੂੰ
ਆਪਾਂ ਚੱਲ ਅਗਲੇ ਨੂੰ ਕਹਿ ਦਿੰਦੇ ਆ ਵੀ ਤੂੰ ਆ ਜਾ ਯਾਰ, ਆਪਣੇ ਸਾਰੇ ਮਿੱਤਰ ਨੇ ਮੈਂ ਕਿਹਾ ਵੀ ਕੋਈ ਇਹ ਨਹੀਂ ਹੈਗਾ ਵੀ ਯਾਰ ਆਪਣਾ ਫਲਾਨਾ ਹੀ ਮਿੱਤਰ, ਆਪਾਂ ਉਹ ਫਲਾਨੇ ਤੋਂ ਹੀ ਦਵਾਉਣੀ ਆ, ਹਨਾ।
ਹਾਂ ਜੀ। ਹੂੰ
ਵੀ ਤੈਨੂੰ ਸਾਰੀਆਂ ਕੰਪਨੀਆਂ ਘੁਮਾ ਦਾਂਗੇ, ਜਿਹੜੀ ਤੇਰੇ ਫਿੱਟ ਆ ਗਈ ਤੈਨੂੰ ਉਹ ਮਸ਼ੀਨ ਲੈ ਦਾਂਗੇ। ਹੁਣ ਮੇਰੇ ਹਿਸਾਬ ਨਾਲ ਮੇਰੇ ਕੋਲ ਤਕਰੀਬਨ 10 ਕਸਾਈਆਂ ਇਕੱਠੀਆਂ ਹੋਈਆਂ ਪਈਆਂ ਨੇ।
ਹਾਂ ਜੀ। ਹਾਂ ਜੀ।
ਹੁਣ ਆਪਾਂ ਬੁੱਕ ਕਰਾਉਣੀਆਂ ਨੇਗੀਆਂ ਵੀ ਜਿਹੜੀ ਇਹ ਨਹੀਂ ਹੈਗੀ ਆਪਾਂ ਨੂੰ ਇਹ ਕੋਈ ਕਮਿਸ਼ਨ ਦਾ ਲਾਲਚ ਨਹੀਂ, ਕੋਈ ਆਪਾਂ ਨੂੰ ਕੁਛ ਨਹੀਂ, ਵੀ ਜਿਹੜੇ ਬੰਦੇ ਨੇ ਆ ਕੇ ਕਹਿ ਵੀ ਮੈਂ ਉਹਨੂੰ ਆਪਾਂ ਜਿਹੜੀਆਂ 5, 7, 10 ਫੈਕਟਰੀਆਂ ਨੇ ਘੁਮਾ ਕੇ ਉਹਨਾਂ ਨੂੰ ਬਿਠਾ ਕੇ ਜਿਹੜੇ ਤੇ ਉਹ ਕਹਿਣਗੇ ਵੀ ਆਪਣੀ ਇਹਦੇ ਨਾਲ ਗੱਲ ਕਰਾ ਦੇ, ਆਪਾਂ ਉਹਨਾਂ ਨੂੰ ਕਹਿ ਦਾਂਗੇ, ਕਿਹਾ ਵੀ ਇੱਕ ਵਾਰ ਤੁਸੀਂ ਚਾਹੇ ਇਕੱਲੇ ਜਾ ਕੇ ਪਤਾ ਕਰ ਲਿਓ ਰੇਟ ਦਾ, ਤੁਹਾਨੂੰ ਯਾਰ 50,000 ਲੈਸ ਕਰਾ ਕੇ ਦਵਾਂਗੇ, ਦਵਾਵਾਂਗੇ ਸਾਈ, ਹੈ ਨਾ। ਤੇ ਫਿਰ ਕਿਹੜੀ ਸਲਾਹ ਕਿਹੜੀ ਬਣਦੀ ਆ? ਹੀਰੇ ਹੀ ਲੈ, ਮੈਂ ਤਾਂ ਕਹਿਣਾ ਫਿਰ ਦੁਬਾਰੇ ਹੀਰੇ ਹੀ ਲੈ ਕਿ ਹੋਰ ਬਦਲ ਕੇ ਐਤਕੀ ਬ੍ਰਾਂਡ ਬਦਲਣ ਦੀ ਸਲਾਹ?
ਹੈ ਜੀ। ਦੇਖਦੇ ਹਾਂ ਜੀ, ਹਜੇ ਮਨ ਬਣਾਵਾਂਗੇ ਹੁਣ।
ਠੀਕ ਆ,
ਹਾਂ, ਹਜੇ ਮਨ ਬਣਾਉਣੇ, ਕੋਈ ਨਾ ਦੇਖਦੇ ਹਾਂ ਕਿਹੜੀ।
ਠੀਕ ਆ। ਕਾਲੇ ਫਿਰ ਉਹ MP ਚ ਪਾਣੀ ਪੂਣੀ ਕਿਵੇਂ ਲਾਉਂਦੇ ਨੇ, ਮੋਟਰਾਂ ਨਾਲ ਹੀ ਨੇ ਕਿ ਕਿਵੇਂ?
ਪਾਣੀ ਤਾਂ ਜੀ ਉਹਨਾਂ ਦੇ ਵੱਡੇ ਵੱਡੇ ਖੇਤਾਂ ਦੇ ਵਿੱਚ ਖੂਹ ਪੱਟੇ ਹੋਏ ਨੇ।
ਆਪਦੇ?
ਹਾਂ ਜੀ, ਉਹ ਹੁਣ ਜਿਵੇਂ ਹੁਣ ਗਰਮੀਆਂ ਦੇ ਵਿੱਚ ਮੀਂਹ ਪੈਂਦੇ ਨੇ ਉਦੋਂ ਭਰ ਜਾਂਦੇ ਨੇ ਉਹ।
ਅੱਛਾ, ਠੀਕ ਆ।
ਹਾਂ, ਤੁਹਾਨੂੰ ਪਤਾ ਵੀ ਉੱਧਰ ਜ਼ਮੀਨ ਆ ਬਾਹਲੀ ਜ਼ਿਆਦਾ ਤਕੜੀ।
ਹਾਂ,
ਜ਼ਮੀਨ ਤਾਂ ਬਹੁਤ ਜ਼ਿਆਦਾ ਤਕੜੀ MP ਦੇ ਵਿੱਚ। ਉਹ ਬਸ ਦੋ ਪਾਣੀਆਂ ਨਾਲ ਹੀ ਕਣਕ ਪੱਕ ਜਾਂਦੀ ਹੈ।
ਠੀਕ ਆ। ਅੱਛਾ, ਖੂਹ ਪੱਟ ਲਏ ਉਹਨਾਂ ਨੇ।
ਹਾਂ, ਉਹ ਬਸ ਦੋ ਪਾਣੀ ਖੂਹ ਉਹਨਾਂ ਦੇ ਲਵਾ ਦਿੰਦੇ ਨੇ।
ਅੱਛਾ, ਵੀ ਉਹ ਜਿਵੇਂ ਖੱਤੇ ਦਾ ਪਾਣੀ ਆਉਂਦਾ ਸਾਰਾ ਉਹਨਾਂ ਦਾ, ਉਹ ਢਾਲ ਕੇ ਆਪਦੇ ਖੂਹ ਉਹ ਚ ਪਾ ਲੈਂਦੇ ਨੇ।
ਉਹ ਨੀਵੇਂ ਥਾਂ ਖੂਹ ਬਣਾਏ ਹੋਏ ਨੇ, ਉਹ ਖੂਹ ਭਰ ਜਾਂਦੇ ਨੇ। ਉਹ ਤੋਂ ਬਾਅਦ ਬਸ ਉਹ ਦੋ ਪਾਣੀ ਉਹਨਾਂ ਦੇ ਲੱਗ ਜਾਂਦੇ ਨੇ ਫਸਲ ਨੂੰ, ਤਾਂ ਦੋ ਪਾਣੀਆਂ ਨਾਲ ਹੀ ਕਣਕ ਉੱਥੇ ਪੱਕ ਜਾਂਦੀ ਆ ਵਧੀਆ।
ਠੀਕ ਆ, ਠੀਕ ਆ। ਆਹੋ ਉਹ ਤਾਂ
ਵਿੱਚ ਜਿਹੜੇ ਏਰੀਏ 'ਚ ਵੱਧ ਆ ਪਾਣੀ, ਉਹ ਤਿੰਨ ਤਿੰਨ ਵੀ ਲਾ ਲੈਂਦੇ ਨੇ, ਚਾਰ ਚਾਰ ਵੀ ਲਾ ਲੈਂਦੇ ਨੇ। ਜਿਹਨਾਂ ਦੇ ਨਦੀਆਂ ਕੋਲੇ ਪਿੰਡ ਨੇਗੇ ਉਹ ਵੱਧ ਵੀ ਲਾ, ਜਿਹੜਾ ਜਿਵੇਂ ਜਿੱਧਰ ਨਦੀਆਂ ਘੱਟ ਨੇਗੀਆਂ ਉਹਨਾਂ ਦੇ ਖੂਹ ਪੱਟੇ ਵੀ ਨੇ ਮੰਨ।
ਠੀਕ ਆ, ਠੀਕ ਆ। ਤੇ ਕਣਕ ਨਿਕਲਦੀ ਕਿੰਨੀ ਕਾ?
ਕਣਕ ਤਾਂ ਬਹੁਤ ਨਿਕਲਦੀ ਹੈ ਜੀ, ਵਧੀਆ ਪੂਰੀ। ਹਾਂ, ਆਪਣੇ ਵਰਗੇ ਝਾੜ।
ਅੱਛਾ ਜੀ, ਠੀਕ ਆ। ਤੂੰ ਤਾਂ ਫਿਰ ਸੋਇਆਬੀਨ ਵੇਲੇ ਵੀ ਜਾਂਦਾ ਹਨਾ?
ਹਾਂ ਜੀ ਹਾਂ, ਪੱਕੇ। ਆਪਾਂ ਪਹਿਲਾਂ ਮੂੰਗੀ ਵੱਢਾਂਗੇ ਹੁਣ ਕਿਸ਼ਨਗੜ੍ਹ, ਮੂੰਗੀ ਤੋਂ ਬਾਅਦ ਫਿਰ ਜਾਵਾਂਗੇ ਸੋਇਆਬੀਨ।
ਠੀਕ ਆ। ਮੂੰਗੀ ਤਾਂ ਮੰਨ ਕੇ ਚੱਲ ਆਪਣਾ ਝੋਨਾ ਪੱਕਣ ਤੋਂ ਪਹਿਲਾਂ ਹੀ ਆਜੂ।
ਹਾਂ ਜੀ, ਭਲਾ ਤੋਂ ਪਹਿਲਾਂ।
ਠੀਕ ਆ। ਕਦੇ ਮੱਕੀ ਵਾਲੇ ਸੀਜ਼ਨ ਦੀ ਨਹੀਂ ਬਣਾਈ ਸਲਾਹ ਵੀ ਮੱਕੀ ਵਾਲਾ ਵੀ ਲੈ ਵੱਢਣੀ ਆ?
ਹੁਣ ਐਤਕੀ ਮੱਕੀ ਵੱਢਣੀ ਹੈ ਜੀ, ਐਤਕੀ ਮੱਕੀ ਵੱਢਣੀ ਪਊ। ਐਤਕੀ ਮੱਕੀ ਸਾਰੇ ਏਰੀਏ 'ਚ ਮੱਕੀ ਲੱਗ ਗਈ ਨਾ, ਐਤਕੀ ਤਾਂ ਮੱਕੀ ਵੱਢਣੀ ਪਊ।
ਠੀਕ ਆ। ਕਟਰ ਲੈਣਾ ਫਿਰ ਹੈਂ?
ਕਟਰ ਵੀ ਲੈਣਾ ਪਊ। ਹਾਂ
ਕਟਰ ਦਵਾ ਦਾਂਗੇ ਤੈਨੂੰ ਵਧੀਆ, ਹਨਾ।
ਹਾਂ।
ਐਂ ਹੁਣ ਤਾਂ ਮੱਕੀ ਆ ਜੀ ਵੱਢਣ ਦਾ, ਫਿਰ ਮੱਕੀ ਵੱਢਣੀ ਪਊ ਫਿਰ।
ਜੇ ਤਾਂ ਹੁਣ ਕਾਲੇ ਗੱਲ ਇਹ ਆ ਵੀ ਲਾਈਫ ਟਾਈਮ ਹੀ ਆਈ ਆ, ਜਿਵੇਂ ਹੁਣ ਤੂੰ MP ਪੁਰਾਣਾ ਜਾਨਾ ਗਾ ਵੀ ਮੱਕੀ ਦਾ ਕੰਮ ਐਂ ਚੱਲੂਗਾ, ਫਿਰ ਤਾਂ ਚੁੱਪ ਕਰਕੇ ਨਵਾਂ ਕਟਰ ਲੈ ਜਿਹੜੀ ਸਲਾਹ।
ਹੂੰ
ਪੁਰਾਣੇ ਦਾ ਅਗਲਾ ਪਤਾ ਕੀ ਹੈਗਾ, ਪੁਰਾਣੇ ਕਟਰ ਕਿਉਂ ਪਤਾ ਨਹੀਂ ਲੋਕਾਂ ਦੀ ਕੀ ਉਹ ਆ, ਦੋ ਦੋ ਸੀਜ਼ਨ ਲਾਉਂਦੇ ਨੇ, ਕਟਰ ਵੇਚ ਦਿੰਦੇ ਨੇ। ਇਹ ਨਹੀਂ ਹੈਗਾ ਵੀ ਕਟਰ ਲੰਬਾ ਸੀਜ਼ਨ ਚਲਾਉਂਦੇ ਨੇ।
ਹੂੰ
ਕੋਈ ਇਹ 'ਚ ਉਹ 'ਚ ਟੁੱਟਣ ਵਾਲੀ ਗੱਲ ਨਹੀਂ, ਕੋਈ ਉਹ 'ਚ ਕਾਸੇ ਵਾਲੀ ਗੱਲ ਵੀ ਨਹੀਂ। ਪੈਸੇ ਉਹਨਾਂ ਦਾ ਪਤਾ ਨਹੀਂ ਲੋਕਾਂ ਦਾ ਕੀ ਰੁਝਾਨ ਆ, ਜਿਹੜੇ ਕੋਲੇ ਮਰਜ਼ੀ ਵਗ ਜੀ, ਆਹ ਦੂਜਾ ਸੀਜ਼ਨ ਆ ਇੱਕ ਵੇਚਾਂਗੇ, ਆਹ ਦੂਜਾ ਸੀਜ਼ਨ ਆ ਵੇਚਾਂਗੇ। ਇੱਕ ਵਾਰ ਨਵਾਂ ਲੈ ਲਾ ਚੁੱਪ ਕਰਕੇ, ਫਿਰ ਤਾਂ ਉਹ ਆ। ਅਤੇ ਕਟਰ ਤਾਂ ਬਹੁਤ ਸੋਹਣੇ ਸੋਹਣੇ ਬਣਾਉਣ ਲੱਗ ਗਏ ਹੁਣ ਤਾਂ।
ਹਾਂ ਜੀ ਹਾਂ, ਹੁਣ ਤਾਂ ਲੱਗ।
ਅਤੇ ਅੱਗੇ ਤਾਂ ਮੰਨ ਕੇ ਚੱਲੋ ਇਕੱਲਾ ਪ੍ਰੀਤ ਵਾਲਿਆਂ ਦਾ ਹੀ ਮਸ਼ਹੂਰ ਹੁੰਦਾ ਸੀ ਕਟਰ, ਅਤੇ ਹੁਣ ਤਾਂ ਹਰੇਕ ਕੰਪਨੀ ਨੇ ਬਣਾ ਤਾ ਵਧੀਆ ਯਾਰ, ਹਰੇਕ ਵਧੀਆ ਤੋਂ ਵਧੀਆ ਬਣਾਉਂਦਾ ਗਾ ਹੈ ਨਾ, ਨਾਲੇ ਸਰਵਿਸ ਵਧੀਆ ਦਿੰਦਾ ਗਾ, ਕੋਈ ਐ ਨਹੀਂ ਹੈਗਾ ਵੀ ਉਹ ਆ।
ਹਾਂ ਜੀ। ਹਾਂ ਜੀ ਹਾਂ। ਹਾਂ ਜੀ ਹਾਂ।
ਫਿਰ ਪਿੰਡ ਅੰਮ੍ਰਿਤਸਰ ਨਹੀਂ ਗਿਆ ਸੱਚ ਐਤਕੀ?
ਅੰਮ੍ਰਿਤਸਰ ਜਾ ਕੇ ਆਏ ਤੀ ਜੀ।
ਉੱਥੇ ਵੀ ਲਾਏ?
ਹਾਂ,
ਕੈ ਦਿਨ ਲੱਗ ਗਏ ਉੱਥੇ?
ਉੱਥੇ ਲੱਗ ਗਏ ਜੀ, 5 ਦਿਨ ਲੱਗ ਗਏ।
5 ਦਿਨ ਹੈ।
ਹੂੰ।
ਅੱਛਾ, ਤਾਰ ਬਾਰਡਰ ਟੱਪਿਆ ਏ।
ਤੇ ਹੁਣ ਤੁਹਾਨੂੰ ਪਤਾ ਜੀ ਮਸ਼ੀਨ ਵੀ ਦਿਨ ਰਾਤ ਵਾਂਗੂ ਹੀ ਚੱਲਦੀ ਹੈ, ਇੱਥੇ ਜਾਂਦੀ ਆ।
ਠੀਕ ਆ। ਨਾਲੇ ਫਿਰ ਤਾਂ ਇੱਧਰਲਾ ਬਾਰਡਰ ਟੱਪ ਕੇ ਤੇ ਇੱਧਰਲੇ ਬਾਰਡਰ ਵੀ ਲੰਘ ਜਨੇ ਹੋ ਹੈਂ,
ਹਾਂ ਹਾਂ ਜੀ ਹਾਂ, ਇੱਧਰ ਬਾਰਡਰ ਤੋਂ ਆ ਕੇ ਇੱਧਰ ਬਾਰਡਰ ਪਾਰ ਕਰਦੇ ਆ।
ਪਾਰ ਕਰ ਜਨੇ ਹੋਗੇ।
ਹਾਂ ਜੀ ਹਾਂ।
ਉਹ ਸੋਨੇ ਹੋਣੀਆਂ ਕੋਲ ਹੀ ਗਿਆ ਹੋਣਗਾ।
ਹਾਂ ਜੀ, ਉਹਨਾਂ ਕੋਲੇ ਸੋਨੇ ਨਹੀਂ ਆੜ੍ਹਤੀਆਂ ਕੋਲੇ।
ਠੀਕ ਆ। ਤੇ ਉੱਥੇ 5 ਦਿਨ ਲਾ ਕੇ ਆ ਗਏ।
ਹਾਂ ਜੀ ਹਾਂ, ਵਧੀਆ ਲੱਗ ਗਏ ਸੀ ਤਾਂ।
ਠੀਕ ਆ। ਤੇ ਹੋਰ ਗੱਲਬਾਤ ਫਿਰ?
ਹੋਰ ਵਧੀਆ ਜੀ।
ਹਾਂ।
ਇੱਕ ਮੇਰੇ ਨਾਲ ਦੀ ਮਸ਼ੀਨ ਇੱਥੇ ਦੀ ਹਰੀਕੇ ਦੀ ਜੀ।
ਹਾਂ।
ਅਸੀਂ ਸਾਂਝੀ ਮਸ਼ੀਨਾਂ ਚਲਾਈਆਂ ਤੀ MP ਦੇ ਵਿੱਚ ਦੋਨਾਂ ਨੇ।
ਅੱਛਾ।
ਹਾਂ, ਇਕੱਠੇ ਹੀ।
ਅੱਛਾ, ਦੋਨਾਂ ਨੇ ਇਕੱਠੇ ਹੀ ਕਰ ਲਿਆ ਕੰਮ।
ਹਾਂ ਜੀ ਹਾਂ, ਉਹ ਨਿਊ ਹੀਰਾ ਤੀ ਜੀ 15 ਮਾਡਲ।
ਉਹ ਕਿਹੜੀ ਸੀਗੀ? ਅੱਛਾ।
ਉਹ ਵਧੀਆ ਮਸ਼ੀਨ ਤੀ ਜੀ ਪੂਰੀ।
ਅੱਛਾ, ਫਿਰ ਐਂ ਇਕੱਠੀਆਂ ਕਰ ਲੈਨੇ ਹੋਗੇ
ਹਾਂ, ਪੇਟੀ ਬੰਦ। ਪਹਿਲਾਂ ਤਾਂ ਜੀ ਦੇਖੋ ਅਸੀਂ ਅਸ਼ੋਕ ਨਗਰ ਲਾਇਆ ਦੋਨਾਂ ਨੇ।
ਦੋਨਾਂ ਨੇ। ਅੱਛਾ, ਉਹਨੂੰ ਇੱਥੋਂ ਹੀ ਲੈ ਕੇ ਤੁਰਿਆ?
ਹਾਂ ਜੀ, ਇਕੱਠੇ ਹੀ। ਆਪਣੀ ਮਸ਼ੀਨ ਤਾਂ ਉੱਥੇ ਖੜ੍ਹੀ ਸੀ, ਉਹ ਇੱਥੋਂ ਪਿੰਡੋਂ ਗਿਆ ਸੀਗਾ।
ਠੀਕ ਆ।
ਅੱਗੇ ਵੀ ਮੇਰੇ ਨਾਲ ਜਾਂਦਾ ਉਹ ਮੁੰਡਾ ਭੋਲਾ ਭੋਲਾ ਗਾ ਇੱਥੇ ਦਾ, ਹਰੀਕਿਆਂ ਦਾ, ਵਧੀਆ ਦੋਸਤ ਆ ਆਪਣਾ।
ਠੀਕ ਆ। ਠੀਕ ਆ। ਠੀਕ ਆ।
ਹਾਂ ਹਾਂ, ਉੱਥੇ ਜਾ ਕੇ ਫਿਰ ਅਸੀਂ ਸਾਂਝੀਆਂ ਮਸ਼ੀਨਾਂ ਕਰ ਲਈਆਂ ਦੋਨਾਂ ਨੇ।
ਅੱਛਾ, ਉਹਨੂੰ ਨਾਲ ਨਾਲ ਗਿਆ। ਠੀਕ ਆ, ਵੀ ਇੱਕ ਵੱਧ ਵੱਡੇ ਇੱਕ ਘੱਟ।
ਜਿਵੇਂ ਹੁਣ ਅਸ਼ੋਕ ਨਗਰ ਪਹਿਲਾਂ ਅਸੀਂ ਅਸ਼ੋਕ ਨਗਰ ਲਾਇਆ, ਅਸ਼ੋਕ ਨਗਰ ਮੈਂ ਉਹਦੇ ਨਾਲ ਅੱਧਾ ਏਰੀਆ ਵਢਾ ਕੇ ਉਹ ਤੋਂ ਬਾਅਦ ਫਿਰ ਮੈਂ ਆਰ ਚਲਾ ਗਿਆ।
ਹਾਂ। ਠੀਕ ਆ। ਠੀਕ ਆ।
ਉਹ ਤੋਂ ਬਾਅਦ ਉਹ ਸਾਰਾ ਉੱਥੇ ਅਸ਼ੋਕ ਨਗਰ ਖਤਮ ਕਰਕੇ ਫਿਰ ਮੇਰੇ ਕੋਲ ਆਰ ਆ ਗਿਆ। ਫਿਰ ਅਸੀਂ ਆਰ ਸਾਰਾ ਸੀਜ਼ਨ ਲਾਇਆ।
ਠੀਕ ਆ। ਦੋਨਾਂ ਨੇ।
ਹਾਂ, ਆਰ ਲੇਟ ਦੀ ਫਸਲ ਉੱਥੇ ਨਾਲ ਅਸ਼ੋਕ ਨਗਰ ਨਾਲ ਹੈਗਾ ਸੀ 10-12 ਦਿਨਾਂ ਦਾ ਫਰਕ, 10 ਦਿਨ ਦਾ।
ਠੀਕ ਆ। ਨਹੀਂ ਫਿਰ ਠੀਕ ਆ ਯਾਰ, ਫਿਰ ਨਾਲੇ ਤਾਂ ਯਾਰੀ ਦੋਸਤੀ 'ਚ ਫਰਕ ਨਹੀਂ ਪੈਂਦਾ ਦੋ, ਕਿਉਂ ਅਗਲਾ ਕਹਿੰਦਾ ਯਾਰ ਆਪਦੀ ਇਹ ਚਲਾਈ ਜਾਂਦਾ, ਮੇਰੀ ਖੜੀ ਆ।
ਹਾਂ ਜੀ। ਨਾ ਨਾ ਜੀ। ਹਾਂ ਜੀ ਹਾਂ ਜੀ।
ਠੀਕ ਆ, ਜਦੋਂ ਮੰਨ ਕੇ ਚੱਲ ਕੰਮ ਚੱਲ ਪਿਆ।
ਉਹਦੇ ਵਿੱਚ ਪਤਾ ਕੀ ਹੈ ਜੀ, ਅਸੀਂ ਅੱਡੋ ਅੱਡੀ ਚਲਾਉਂਦੇ, ਨਾਲੇ ਉਹਨੂੰ ਘਾਟਾ ਦੀ, ਨਾਲੇ ਮੈਨੂੰ ਘਾਟਾ ਸੀਗਾ।
ਠੀਕ ਆ।
ਜਿਵੇਂ ਹੁਣ ਮੈਂ ਇੱਥੇ ਅਸ਼ੋਕ ਨਗਰ ਫਿਰ ਮੈਂ ਹੁਣ ਸਾਰਾ ਸੀਜ਼ਨ ਲਾਉਂਦਾ, ਅੱਧਾ ਲਾਉਂਦਾ ਮੈਂ ਫਸ ਜਾਂਦਾ।
ਠੀਕ ਆ।
ਜਿਵੇਂ ਮੈਂ ਅੱਧਾ ਉਹਦੇ ਨਾਲ ਫਟਾਫਟ ਵਢਾ ਕੇ ਮੈਂ ਗਾਹਾਂ ਲੰਘ ਗਿਆ। ਨਾਲ ਉਹ ਬੰਦੇ ਮੂਹਰੇ ਨੂੰ ਹੌਸਲਾ ਹੋ ਗਿਆ ਵੀ ਹਾਂ ਮਸ਼ੀਨ ਆ ਗਈ, ਵੀ ਹੁਣ ਆਪਣੇ ਕੋਲ ਪੱਕੀ ਆ ਗਈ।
ਠੀਕ ਆ।
ਉਹ ਵੀ ਵੇਟ ਕਰਦੇ ਸੀ ਮਸ਼ੀਨ ਦੀ, ਤੈਨੂੰ ਪਤਾ ਮੂਹਰੇ।
ਠੀਕ ਆ। ਹਾਂ, ਉਹ ਤਾਂ ਐਂ ਕਹਿੰਦੇ।
ਇਹਨੇ ਫਿਰ ਬੰਦੇ ਨੇ ਉੱਥੇ ਅਸ਼ੋਕ ਨਗਰ ਐਂਡ ਕਰਕੇ ਇਹ ਮੇਰੇ ਕੋਲੇ ਆ ਗਿਆ 5-6 ਦਿਨਾਂ ਬਾਅਦ ਉੱਥੇ।
ਠੀਕ ਆ।
ਹਾਂ ਜੀ।
ਫਿਰ ਦੋਨਾਂ ਦਾ ਇਕੱਠਾ ਕੰਮ ਵਧੀਆ ਚੱਲ ਪਿਆ।
ਹਾਂ, ਫਿਰ ਅਸੀਂ ਦੋਨੇ ਜਾਣੇ ਉੱਥੇ ਫਿਰ ਲਾਇਆ ਪੂਰਾ ਠੋਕ ਕੇ।
ਨਾਲੇ ਉਹ ਤਾਂ ਨਾਲੇ ਕਹਿੰਦੇ ਜਿਹੜੇ ਏਜੰਟ ਹੁੰਦੇ ਨੇ ਉਹ ਐ ਖੜਾ ਕੇ ਮਸ਼ੀਨ ਦੱਸਦੇ ਨੇ ਵੀ ਆਹ ਖੜੀ ਆਈ, ਇਹਦੇ ਨਾਲ ਕੱਟਾਂਗੇ ਤੁਹਾਡਾ, ਫੇਰ ਕਹਿੰਦੇ ਲੋਕ ਯਕੀਨ ਕਰਦੇ ਨੇਗੇ।
ਹਾਂ ਜੀ। ਹਾਂਜੀ
ਫਿਰ ਹੁਣ ਜੇ ਤੁਸੀਂ ਅਸ਼ੋਕ ਨਗਰ 5 ਦਿਨ ਲਾ ਕੇ ਲੰਘਦੇ, ਨਾਲੇ ਤਾਂ ਅੱਧਾ ਏਰੀਆ ਲੰਘ ਜਾਂਦਾ ਉੱਥੇ ਵੱਢਿਆ ਜਾਂਦਾ ਤੁਹਾਡਾ, ਕੋਈ ਹੋਰ ਅੜ ਜਾਂਦਾ ਆ ਕੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਗੱਲ ਇਹ ਹੁੰਦੀ ਹੈਗੀ ਵੀ ਚੱਲ ਦੋ ਸੀ ਦੋ ਜਣਿਆਂ ਦਾ ਯਾਰ ਤੇ।
ਅਸੀਂ ਪਿਛਲੀ ਵਾਰ ਉਹਨਾਂ ਕੋਲੇ ਹਰੇ ਕੱਲਿਆਂ ਨੇ ਸੀਜ਼ਨ ਲਾਇਆ ਸੀ, ਆਰ ਆਉਣ ਵਾਲਿਆਂ ਕੋਲੇ।
ਠੀਕ ਆ। ਠੀਕ ਆ।
ਉਹ ਬੰਦਾ ਜਿਹੜਾ ਏਜੰਟ ਬਹੁਤ ਵਧੀਆ ਬੰਦਾ ਗਾ। ਉਹ ਵਿਚਾਰਾ ਮੈਨੂੰ ਕਹਿੰਦਾ ਵੀ ਵੀਰਾਂ ਕੇ ਵੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਤੁਸੀਂ ਆਇਓ, ਵੀ ਬੰਦਾ ਕੋਈ ਹੋਰ ਨਾ ਭੇਜਿਓ।
ਠੀਕ ਆ। ਠੀਕ ਆ।
ਹਾਂ, ਕਹਿੰਦਾ ਸੀ ਪਿੰਡ ਵਾਲੇ ਸਾਰੇ ਕਹਿੰਦੇ ਨੇ ਵੀ ਤੁਸੀਂ ਆਉਣਾ।
ਠੀਕ ਆ।
ਹਾਂ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਅਸੀਂ ਵੀ ਆਵਾਂਗੇ।
ਤੇ ਸੋਇਆਬੀਨ ਵੇਲੇ ਕਣਕ ਦਾ ਵੀ।
ਨਾ, ਅਸੀਂ ਪਿਛਲੀ ਵਾਰ ਕਣਕ ਦਾ ਵੀ ਉਹਨਾਂ ਕੋਲੇ ਲਾਇਆ ਸੀ ਆਰ ਆਉਣ।
ਠੀਕ ਆ।
ਐਤਕੀ ਦੂਜੀ ਵਾਰ ਸੀਜ਼ਨ ਲਾਇਆ ਉਹਨਾਂ ਕੋਲੇ ਅਸੀਂ ਕਣਕ ਦਾ।
ਕਣਕ ਦਾ।
ਹਾਂ।
ਸੋਇਆਬੀਨ ਫਿਰ ਹੋਰ ਵੱਡੀ ਸੀ ਕਿਤੇ?
ਇਹ ਸੋਇਆਬੀਨ ਤਾਂ ਅਸ਼ੋਕ ਨਗਰੀ ਵੱਢੀ ਤੀ।
ਅੱਛਾ, ਅਸ਼ੋਕ ਨਗਰੀ।
ਹਾਂ।
ਠੀਕ ਆ। ਹੁਣ ਉਹ ਜਿਹੜਾ
ਇਹ ਮੰਨ ਅਸ਼ੋਕ ਨਗਰ ਵਾਲੇ ਦੇ ਮਾਮੇ ਦਾ ਮੁੰਡਾ ਹੀ ਆ ਉਹ ਏਜੰਟ ਜਿਹੜਾ ਆਰ ਆਉਣ ਵਾਲਾ।
ਠੀਕ ਆ।
ਇਹ ਦੇਵਿੰਦਰ, ਤੂੰ ਜਾਣਦਾ ਹੀ ਆ ਅਸ਼ੋਕ ਨਗਰ ਨੂੰ।
ਹਾਂ ਹਾਂ, ਆਇਆ ਸੀ ਉਰੇ, ਮਿਲ ਕੇ ਗਿਆ ਆਪਾਂ ਨੂੰ।
ਹਾਂ, ਦੇਵਿੰਦਰ ਨੂੰ ਤੂੰ ਜਾਣ, ਦੇਵਿੰਦਰ ਦੇ ਮਾਮੇ ਦਾ ਮੁੰਡਾ ਹੀ ਆ ਮੰਨ ਉਹ ਅਸ਼ੋਕ ਨਗਰ ਆਰ ਆਉਣ ਵਾਲਾ।
ਠੀਕ ਆ। ਠੀਕ ਆ।
ਹਾਂ ਜੀ।
ਉਹ ਕਾਲੇ ਫਿਰ ਗੱਲ ਇਹ ਆ ਵੀ ਏਜੰਟੀ ਦੇਣੀ ਦਾ ਕੋਈ ਦੁੱਖ ਵੀ ਨਹੀਂ ਲੱਗਦਾ ਯਾਰ ਜਦੋਂ ਅਗਲੇ ਨੇ।
ਨਾ ਨਾ ਵੀਰੇ, ਏਜੰਟੀ ਦਾ ਉਹਦਾ ਏਜੰਟ ਇੰਨਾ ਵਧੀਆ, ਸਾਰਾ ਦਿਨ ਰਾਤ ਮਸ਼ੀਨ ਚੱਲਦੀ, ਦਿਨ ਰਾਤ ਹੀ ਮਸ਼ੀਨ ਦੇ ਨਾਲ ਰਿਹਾ, ਘਰੇ ਨਹੀਂ ਪਿਆ ਵਿਚਾਰਾ, ਸੁੱਤਾ ਨਹੀਂ ਉਹ।
ਠੀਕ ਆ।
ਹਾਂ ਹਾਂ।
ਸਾਰਾ ਤੇਲ ਉਹਨੇ ਪਾ ਕੇ ਦੇਣਾ
ਤੇਲ ਉਹਨੇ ਪਾਇਆ ਸਾਰਾ,
ਤੇ ਗਰਾਹੀ ਇਕੱਠੀ ਉਹਨੇ ਕਰਕੇ ਦੇਣੀ ਆ, ਵਾਢੀ ਉਹਨੇ ਵਢਾਉਣੀ ਆ, ਤੇ ਪੈਸੇ ਹੁਣ ਆਪਾਂ ਨੂੰ ਇਕੱਠੇ ਕਰਕੇ ਖਾਤੇ 'ਚ ਪਾ ਦੇਣੇ ਨੇ।
ਗਰਾਹੀ ਉਹਨੇ ਇਕੱਠੀ ਕਰਨੀ ਹੈ। ਹਾਂ ਜੀ, ਵਾਢੀ ਉਹਨੇ ਬਣਾਉਣੀ ਹੈ। ਹਾਂਜੀ ਹਾਂਜੀ।
ਯਾਰ ਹੁਣ ਆਪਾਂ ਦੇਖ ਲਾ, ਮੰਨ ਲਾ ਵੀ ਅੰਮ੍ਰਿਤਸਰ ਜਾਂਦੇ ਆਂਗੇ ਹੁਣ ਵੱਢ ਕੇ, ਤੂੰ ਵੀ ਚੱਲ ਹੁਣ ਅੰਮ੍ਰਿਤਸਰ ਵੱਢ ਕੇ ਮੁੜਿਆ ਆ, ਪੈਸੇ ਤਾਂ ਲੈ ਕੇ ਨਹੀਂ ਆਇਆ ਹਜੇ।
ਹੂੰ। ਨਹੀਂ ਜੀ ਨਹੀਂ।
ਪੈਸੇ ਤਾਂ ਹੁਣ ਇੱਕ ਕਾਰ 2000 ਦਾ ਤੇਲ ਖਾਊਗੀ,
ਹਾਂਜੀ ਹਾਂ।
ਕਾਰ ਨੇ 2000 ਦਾ ਤੇਲ ਖਾਣਾਗਾ, ਗਰਾਹੀ ਇਕੱਠੀ ਕਰਕੇ ਲਿਆਉਣੀ ਆ।
ਹਾਂਜੀ ਹਾਂਜੀ।
ਜੇ ਹੁਣ MP ਨੂੰ ਜਾਣਾ ਪੈ ਜੇ, ਘੱਟ ਤੋਂ ਘੱਟ ਮੇਰੇ ਹਿਸਾਬ ਨਾਲ 10-15 ਹਜ਼ਾਰ 'ਚ ਗੱਡੀ ਮੁੜੂ।
15,000 ਚ ਮੁੜੂ ਜੀ। ਹਾਂ ਜੀ।
ਜੇ 15,000 ਉਹਦਾ ਏਜੰਟੀ ਦਾ ਬਣਦਾ ਨਹੀਂ ਹੋਣਾ, ਕਿੰਨਾ ਬਣ ਗਿਆ ਐਤਕੀ ਤਾਂ ਵਧੀਆ ਬਣੇ ਹੋਣਗੇ ਉਹਦੇ ਵੀ।
ਹਾਂ ਜੀ। ਉਹਨੂੰ ਜੀ ਬਣ ਗਿਆ ਤੀ, ਮੰਨ ਕੇ ਚੱਲੋ ਜੀ, ਇਹਨੂੰ 90,000 ਰੁਪਏ ਤਾਂ ਇਹਨੂੰ ਬਣ ਗਿਆ ਤੀ ਆਰ ਆਉਣ ਵਾਲੇ ਨੂੰ।
ਅੱਛਾ ਜੀ।
ਹਾਂ।
ਠੀਕ ਆ।
ਅਸ਼ੋਕ ਨਗਰ ਵਾਲੇ ਨੂੰ ਬਣ ਗਿਆ ਸੀਗਾ, ਇਹਨੂੰ ਬਣਿਆ ਤੀ ਮੈਨੂੰ ਲੱਗਦਾ 65,000 ਰੁਪਏ ਇਹਨੂੰ ਬਣ ਗਿਆ ਸੀ।
ਇਹ ਤਾਂ ਆਰ ਆਉਣ ਵਾਲੇ ਦੀ ਵੀ ਚੱਲੀ ਐਤਕੀ ਤਾਂ ਤੁਹਾਡੇ ਨਾਲ ਕਮਾਏ ਨਾ ਕਿ ਨਹੀਂ?
ਉਹਦੇ ਨਾਲ ਹੀ ਚੱਲੀ ਜੀ। ਹਾਂਜੀ, 90,000 ਰੁਪਏ ਬਣ ਗਿਆ ਸੀ।
ਨਹੀਂ ਫਿਰ ਵਧੀਆ, ਚਲੋ ਠੀਕ ਆ, ਅਗਲੇ ਨੇ ਸਿਰਦਰਦੀ ਵੀ ਆ ਹਨਾ, ਰੋਟੀ ਟੁੱਕ ਵੀ ਆ ਹਨਾ, ਉਹ ਵੀ ਜਦੋਂ ਨਾ ਕਈ ਵਾਰ ਰੋਟੀ ਰੂਟੀ ਦਾ ਕੀ ਸਿਸਟਮ ਆ ਕਾਲੇ ਉੱਥੇ?
ਹਾਂਜੀ ਹਾਂ। ਹਾਂਜੀ। ਰੋਟੀ ਦਾ ਤਾਂ ਜੀ ਬੰਦੇ ਉਹ ਐਂ ਤਾਂ ਵਧੀਆ ਬਣਾ ਵੀ ਦਿੰਦੇ ਨੇ, ਅਤੇ ਅਸੀਂ ਹੁਣ ਵੈਸੇ ਲੈ ਕੇ ਗਏ ਸੀ ਨਾਲ ਮੁੰਡਾ ਲਾਉਣ ਵਾਲਾ ਰੋਟੀ, ਫਿਰ ਦੋਨੇ ਮਹੀਨੇ ਦੀ ਰੋਟੀ ਲਾ ਹੁੰਦਾ ਸੀ ਉਹ।
ਠੀਕ ਆ। ਅੱਛਾ ਰੋਟੀ। ਠੀਕ ਆ।
ਹਾਂਜੀ ਹਾਂ।
ਫਿਰ ਇੱਕ ਦੂਜੇ ਫੜਾਏ ਆਉਣੇ ਜਾ ਕੇ।
ਹਾਂਜੀ ਹਾਂ।
ਬਸ ਇੱਕ ਪਿੰਡ 'ਚ ਹੀ ਮੰਨ ਚੱਲਦੀਆਂ ਸੀ ਮਸ਼ੀਨਾਂ।
ਆਹੋ, ਵੀ ਤੂੰ ਕਿਹੜਾ ਦੂਰ ਜਾਣਾ ਸੀਗਾ।
ਹਾਂ ਹਾਂ, ਇਕੱਠੀਆਂ ਚੱਲਦੀਆਂ ਸੀ।
ਆਹੋ, ਕੇਰਾਂ ਮੰਨ 10 11 ਵਜੇ ਰੋਟੀ ਖਾ ਲੈਂਦੇ ਹੋਵੋਗੇ?
ਬਸ ਜੀ ਹਾਂ, ਦੋ ਟਾਈਮ ਹੀ ਬਸ, ਕੇਰਾਂ ਸਵੇਰੇ 10 11 ਵਜੇ, ਕੇਰਾਂ ਸ਼ਾਮ ਨੂੰ।
ਦੋ ਟਾਈਮ ਹੀ ਖਾਂਦੇ।
ਹਾਂ ਹਾਂ, ਦਿਨੇ ਬਸ ਇਹਨਾਂ ਨੂੰ ਚਾਹ ਨਾਲ ਕੋਈ ਨਾ ਕੋਈ ਖਵਾ ਦਿੰਦੇ ਸੀਗੇ।
ਠੀਕ ਆ।
ਹਾਂ
ਆਹੋ, ਫਿਰ ਕਿਉਂਕਿ ਜਦੋਂ ਕਹਿੰਦੇ ਹੁੰਦੇ ਨੇ ਘਰੋਂ ਜਾਣੀਆਂ ਤਾਂ ਤਿੰਨ ਤਿੰਨ ਟਾਈਮ ਹੀ ਖਾਂਦੇ ਨੇ, ਜਦੋਂ ਆਪ ਲਾ ਕੇ ਖਾਣੀਆਂ ਨੇ ਫਿਰ ਤਾਂ ਦੋ ਟਾਈਮ 'ਚ ਹੀ ਸਾਰ ਲੈਂਦਾ ਅਗਲਾ, ਕਹਿੰਦਾ ਵੀ ਯਾਰ ਹੁਣ ਤੂੰ ਦੋ ਟਾਈਮ ਲਾ ਕੇ ਹੀ ਖਾ ਲਾ।
ਹਾਂ, ਉਹ ਤਾਂ ਫਿਰ ਦੋ ਟਾਈਮ ਹੀ ਖਾਣੀ ਪੈਂਦੀ। ਹਾਂ
ਬਾਬੂ ਨੇ ਐਤਕੀ ਮਿਹਨਤ ਬਹੁਤ ਕਰੀ ਆ ਯਾਰ, ਇਹਦਾ ਤਾਂ ਤੂੰ ਨਾਮ ਆ ਚਾਹੇ 5 ਤੋਂ ਇਹਨੂੰ ਤਾਂ ਵੱਧ ਹੀ ਦੇਈ।
ਹਾਂ ਜੀ, ਹੈਂ
ਬੰਦੇ ਨੇ ਬਹੁਤ, ਮੈਂ ਹੁਣ ਗੱਲਾਂ ਆਪਾਂ ਪਰੇ ਜਦੋਂ ਤੂੰ ਆਇਆ ਨਹੀਂ ਸੀਗਾ, ਗੱਲਾਂ ਕਰੀਆਂ ਨੇ, ਕਹਿੰਦਾ ਵੀਰੇ ਵੀ ਦਿਲ ਤੋੜ ਕੇ ਐਤਕੀ ਤਾਂ ਐਂ ਲਾ ਲਾ ਵੀ ਐ ਮੰਨ ਕੇ ਚਲਾਤੀ ਮਸ਼ੀਨ ਵੀ ਆਪਦੀ ਆ ਯਾਰ, ਕਿਸੇ ਦੀ ਨਹੀਂ ਹੈਗੀ।
ਹਾਂ ਜੀ ਹਾਂ। ਨਾ, ਆਪਦੀ ਚਲਾ ਕੇ, ਆਪਣੇ ਬੰਦੇ ਆਪਦੀ ਮਸ਼ੀਨ ਮੰਨ ਕੇ ਚੱਲਦੇ ਨੇ ਜੀ।
ਹਾਂ, ਕਹਿੰਦਾ ਵੀ ਐ ਨਹੀਂ ਮੰਨਿਆ ਹੈਗਾ ਵੀ ਕਿਸੇ ਦੀ ਆ। ਕਹਿੰਦਾ ਯਾਰ, ਕਹਿੰਦਾ ਵੀਰੇ ਐ ਮੰਨ ਲਾ ਵੀ 2 12 1 ਵਜੇ ਪੈਂਦਾ ਸੀ, ਕਹਿੰਦਾ 3 5 ਵਜੇ ਨੂੰ ਫੇਰ ਉੱਠ ਕੇ ਤਿਆਰ ਹੁੰਦਾ ਸੀਗਾ।
ਹਾਂ ਜੀ।
ਕਹਿੰਦਾ ਜਾਣੀ ਐ ਮੰਨ ਲਾ। ਮੈਂ ਕਿਹਾ ਕੋਈ ਗੱਲ ਨਹੀਂ, ਕਾਲਾ ਐਡਾ ਨਹੀਂ ਹੈਗਾ ਕਾ।
ਇਹਦਾ ਰੋਟੀ ਤੋਂ ਐਂ ਦੇਖ ਲਾ, ਸਵੇਰੇ ਮਸ਼ੀਨ 5 ਵਜੇ ਤੋਂ ਘਰੇ ਆਉਂਦੀ ਸੀ ਤੇਲ ਪਾਉਣ, ਉਦੋਂ ਇਹ ਰੋਟੀ ਖਾਂਦਾ ਸੀ, ਰੋਟੀ ਨਹੀਂ ਖਾਂਦਾ ਰਾਤ ਨੂੰ।
ਹਾਂ, ਰਾਤ ਨੂੰ ਖਾਂਦਾ ਨਹੀਂ ਸੀ।
ਨਾ, ਉਹ ਏਜੰਟ ਕਿਹਾ ਕਰੇ ਤੂੰ ਰੋਟੀ ਤੇ ਖਾ ਲਾ, ਇਹ ਕਹਿੰਦਾ ਨਾ, ਮੈਂ ਜਦੋਂ ਮਸ਼ੀਨ ਖੜੂ ਫੇਰ ਹੀ ਖਾਊ।
ਅੱਛਾ,
ਨਾ, ਉਹ ਵੀ ਏਜੰਟ ਵੀ ਵਿਚਾਰਾ ਮੰਨ ਗਿਆ। ਉਹ ਕਿਹਾ ਤੂੰ ਰੋਟੀ ਤਾਂ ਖਾ ਲਾ, ਤੂੰ ਦੋ ਦੋ ਰੋਟੀਆਂ ਖਾ ਲਾ, ਤਿੰਨ ਖਾ ਲਾ, ਤੂੰ ਮਸ਼ੀਨ ਸਾਰੀ ਰਾਤ ਚੱਲਣੀ।
ਠੀਕ ਆ।
ਕਹਿੰਦਾ ਨਾ, ਬਸ ਸਵੇਰੇ ਤੋਂ 5 ਵਜੇ ਘਰੇ ਆਉਂਦੀ ਉਹਦੀ ਰੋਟੀ ਖਾਂਦਾ ਸੀ।
ਹਾਂ, ਕਾਲੇ ਇੱਕ ਹੁੰਦੀ ਆ, ਕਿਸੇ ਕਿਸੇ ਬੰਦੇ ਨੂੰ ਨਾ ਰੋਟੀ ਖਾ ਕੇ ਨੀਂਦ ਆਉਣ ਲੱਗ ਜਾਂਦੀ ਆ।
ਹਾਂ ਜੀ।
ਇਹ ਮੰਨ ਲਾ ਵੀ ਇਹ ਵੀ ਹੁਣ ਚਲਾਉਣੀ ਸਾਰੀ ਰਾਤ ਜਾਗਣਾ ਹਨਾ, ਭੁੱਖ ਲੱਗਣੀ ਬੰਦੇ ਨੂੰ, ਇਹ ਵੀ ਐ ਮੰਨ ਲਾ ਯਾਰ ਆਪਦਾ ਢਿੱਡ ਬੰਨ ਕੇ ਕੰਮ ਕਰਦੇ ਨੇਗੇ।
ਰਾਤ ਨੂੰ ਵੀਰੇ ਮੈਂ ਵੀ ਹਰਦੇਵ ਰੋਜ਼ 2 ਵਜੇ ਚਾਹ ਕਰਕੇ ਲੈ ਕੇ ਜਾਂਦਾ ਸੀ ਇਹਨਾਂ ਦੀ, 1-2 ਵਜੇ ਰੋਜ਼ ਚਾਹ ਕਰਕੇ ਬਿਸਕੁਟ ਨਾਲ ਲੈ ਕੇ।
ਠੀਕ ਆ, ਠੀਕ ਆ, ਖਵਾਉਣੇ ਆਹ ਠੀਕ ਆ।
ਹਾਂ
ਫਿਰ ਹੁਣ ਵਿਚਾਰਾ ਰੋਟੀ ਨਹੀਂ ਖਾਧੀ ਹਨਾ।
ਹਾਂ।
ਤੇ ਹੋਰ ਫਿਰ ਤੇ ਹਰਿਆਣੇ ਵਾਲੇ ਇੱਕ ਮਿੱਤਰ ਛੱਡ ਤੇ ਆਈ ਫਿਰ ਹੈ।
ਹਰਿਆਣੇ ਵਾਲੇ ਵਿਚਾਰੇ ਉੱਧਰ ਉਹ ਬਹੁਤ ਉਹ ਕਰਦੇ ਸੀ, ਕਹਿੰਦੇ ਮਸ਼ੀਨ, ਮੈਂ ਕਿਹਾ ਯਾਰ ਹੁਣ ਲੱਗਣਾ ਨਹੀਂ ਹੱਥ ਤਾਂ ਫਿਰ ਪਿੰਡ ਹੀ ਜਾਣਾ ਪਊ, ਸਾਡੇ ਆਪਦੇ ਕੰਮ ਸ਼ੁਰੂ ਹੋਣ ਵਾਲਾ।
ਆਹੋ, ਮੈਨੂੰ ਪਰਸੋਂ ਜੀਤਾ ਫੋਨ ਕਰਦਾ ਸੀ, ਕਹਿੰਦਾ ਤੇਰੇ ਮਿੱਤਰ ਕੋਲੇ ਆਂਗੇ, ਉਮੇਦ ਕੋਲੇ ਆ ਕਹਿੰਦਾ, ਤੇ ਵੀ ਉਹਦੇ ਕੋਲੇ ਆ ਕਹਿੰਦਾ।
ਹਾਂ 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 ਹਾਂ
ਤੇ ਮੈਂ ਕਿਹਾ ਉਮੇਦ ਕੋਲੇ ਵੀ ਸੀਜ਼ਨ ਲਾਉਂਦੇ ਰਹੇ ਹਾਂ ਭਰਾਵਾ ਆਪਾਂ ਨੂੰ। ਮੈਂ ਕਿਹਾ ਜਿਹੜਾ ਬੰਦੇ ਕੋਲੇ ਸੀਜ਼ਨ ਲਾਇਆ ਭੁੱਲਦਾ ਨਹੀਂ ਹੈਗਾ, ਯਾਦ ਹੀ ਰੱਖਦਾ, ਕਿਉਂ ਆਪਾਂ ਕਿਹੜਾ ਮਾੜੀ ਕਰਕੇ ਯਾਰ ਕਿਸੇ ਦੀ ਹਨਾ ਆਉਣੀ ਹੈਗੀ।
ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ ਹਾਂ ਜੀ।
ਮੱਕੀ ਮੁੱਕੀ ਬੀਜਤੀ ਫਿਰ?
ਹਾਂ ਜੀ, ਮੱਕੀ ਬੀਜਤੀ।
ਠੀਕ ਆ। ਤੂੜੀ ਵਾਲੀ ਫਿਰ ਕਿੱਥੇ ਚਲਾਈ ਐ?
ਤੂੜੀ ਦੇ ਉੱਥੇ ਹਰਿਆਣੇ 'ਚ ਕਾਹਨੌਰ ਜੀ।
ਹਰਿਆਣੇ ਉਹਦੇ ਕਲਾਨੌਰ।
ਹਾਂ, ਉੱਥੇ ਰੇਟ ਰੂਟ ਵਧੀਆ ਦੀ ਜੀ, ਫਿਰ ਉੱਥੇ ਲਾਇਆ ਸੀ, ਵਧੀਆ ਲੱਗ ਗਿਆ।
ਠੀਕ ਆ।
ਰੇਟ ਉੱਥੇ 2200-2300 ਰੁਪਏ ਰੇਟ ਦੀ ਆ।
ਹੁਣ ਢੱਕਦੇ ਨਹੀਂ ਅੱਜ?
ਹਾਂ ਜੀ, ਇੱਥੇ ਆਪਣੇ ਮਿੱਤਰਾਂ ਦਾ ਸੈਲਰ ਆ ਜੀ, ਉਹ 'ਚ ਲਾਉਣੇ ਆ। ਉਹ ਕਹਿੰਦੇ ਲਾ ਜਾਓ, ਵਿਹਲੇ ਹੀ ਹੈਗਾ।
ਅੱਛਾ,
ਹਾਂ, ਇੱਥੇ ਸੈਲਰ 'ਚ ਖੜਾ ਕੇ ਆਉਣੇ ਆ।
ਠੀਕ ਆ। ਆਹੋ, ਉੱਤੇ ਕਾਗਜ਼ ਪੈ ਜਾਊਗਾ। ਤਰਪਾਲ ਤੇਰੇ ਕੋਲ ਤਾਂ ਹੈਗੀ ਆ ਦੂਜੀ ਹੈ ਨਾ?
ਹਾਂ ਜੀ ਹਾਂ, ਤਰਪਾਲ ਕਾ ਹੈਗਾ, ਕਾਲਾ ਕਾਗਜ਼ ਸੈਲਰ ਵਾਲਾ ਆਪਣੇ ਕੋਲ।
ਹਾਂ, ਕਿਉਂਕਿ ਜਦੋਂ ਨੇ।
ਉੱਥੇ ਤਾਂ ਲੋੜ ਵੀ ਨਹੀਂ ਕਾਗਜ਼ ਦੀ ਵੈਸੇ।
ਠੀਕ ਆ।
ਰੈਡੀਏਟਰ ਅਸੀਂ ਲਾ ਲਿਆਵਾਂਗੇ, ਪਰ ਰੈਡੀਏਟਰ ਚੂਹੇ ਚਾਹੇ ਵੱਢਣ ਦਾ ਡਰ ਰਹਿੰਦਾ ਗਾ।
ਹਾਂ ਹਾਂ,
ਉਹ ਅਸੀਂ ਲਾ ਲਿਆਉਣਾ ਗਾ। ਉੱਥੇ ਸ਼ੈੱਡ ਵਧੀਆ ਉਹਦਾ, ਬਹੁਤ ਵੱਡਾ ਸ਼ੈੱਡ ਆ।
ਠੀਕ ਆ। ਯਾਨੀ ਐਤਕੀ ਤਾਂ MP ਵਾਲੇ ਸੀਜ਼ਨ ਨੇ ਪੂਰੇ ਖੁਸ਼ ਕਰਤੇ ਹੈ।
ਐਤਕੀ ਅਸੀਂ ਤੁਹਾਨੂੰ ਦੱਸਿਆ ਵੀ ਜਦੋਂ ਦੀ ਮਸ਼ੀਨ ਲੈਤੀ, ਇੰਨਾ ਤਕੜਾ ਸੀਜ਼ਨ ਕਦੇ ਲੱਗਿਆ ਨਹੀਂ।
ਹੋਰ ਲਾਡੀ ਵੀ ਮੰਨ ਕੱਲ ਬੈਠਾ ਮੇਰੇ ਨਾਲ ਗੱਲਾਂ ਕਰਦਾ ਸੀ, ਰੀਪਰ ਚੱਲਦਾ ਸੀ ਉਹਦੇ ਵਾਲਾ। ਕਹਿੰਦਾ ਯਾਰ ਐਤਕੀ ਤਾਂ ਕਹਿੰਦਾ ਬਸ ਕਹਿੰਦਾ ਡਰਾਈਵਰ ਨੇ ਖਰਾਬ ਕਰਤਾ, ਨਹੀਂ ਕਹਿੰਦਾ ਮੈਂ ਵੀ ਅੱਗੇ ਕਣਕ ਦੇ ਸੀਜ਼ਨ ਜਾਂਦਾ ਹੁੰਦਾ ਗਾ।
ਲਾਡੀ ਨੂੰ ਮੈਂ ਜ਼ੋਰ ਲਾਇਆ, ਮੈਂ ਕਿਹਾ ਬਾਗ ਚੱਲ ਬਾਗ ਚੱਲ, ਹੁਣ ਆਪਾਂ ਧੱਕੇ ਨਾਲ ਤਾਂ ਲਿਜਾ ਨਹੀਂ ਲੱਗੇ ਕਿ ਨਹੀਂ ਨਾਲ।
ਹਾਂ, ਉਹਦੇ ਕੋਲੇ ਫਿਰ ਡਰਾਈਵਰ ਨਹੀਂ ਸੀ ਨਾ ਹੈਗਾ।
ਹਾਂ, ਮੈਂ ਉਹਨੂੰ ਬਹੁਤ ਜ਼ੋਰ ਲਾਇਆ ਸਿਆਲ 'ਚ, ਮੈਨੂੰ ਬਹੁਤ ਕਿਹਾ, ਮੈਂ ਕਿਹਾ ਬਾਗ ਚੱਲੀ ਨਾਲ।
ਹਾਂ,
ਆਪਾਂ ਨੂੰ ਯਾਰ ਹਰਦੇਵ ਕੋਈ ਇਹੋ ਜਿਹਾ ਚਿੱਤ 'ਚ ਵਹਿਮ ਨਹੀਂ।
ਆ ਯਾਰ ਪਤਾ ਕੀ ਆ, ਹੁਣ ਕਾਲੇ ਮੰਨ ਲਾ ਵੀ ਤੈਂ ਉਹ ਹਰੀਕੇ ਪੱਤਨ ਵਾਲੇ ਮਿੱਤਰ ਦੀ ਵੀ ਚਲਾਤੀ ਹਨਾ, ਜੇ ਇੱਕ ਅੱਧੀ ਹੋਰ ਵੀ ਵਗ ਜਾਂਦੀ ਸੀ ਉਹ ਵੀ ਚੱਲੀ ਜਾਣੀ ਸੀ।
ਹੂੰ। ਹਾਂ। ਹਾਂ ਜੀ।
ਉੱਥੇ ਕਿਹੜਾ ਹੁਣ ਆਪਾਂ ਉਹ ਇਕੱਲੇ ਪਿੰਡ 'ਚ ਆਪਣੇ ਇਕੱਲੀ ਨਹੀਂ ਵੜਤੀ, ਹੋਰ ਵੀ ਮਸ਼ੀਨ ਤਾਂ ਚੱਲਦੀ ਹੋਊਗੀ।
ਹਾਂ ਜੀ ਹਾਂ, ਵਾਧੂ ਚੱਲਦੀ ਮਸ਼ੀਨਾਂ।
ਉਹ ਹੁਣ ਏਜੰਟ ਨੂੰ ਜਿੱਥੇ ਮੰਨ ਕੇ ਚੱਲ ਲਾ ਤੁਹਾਡੀਆਂ ਦੋਨਾਂ ਮਸ਼ੀਨਾਂ ਦਾ 90,000 ਬਣ ਗਿਆ, ਉਹਨੇ ਤਾਂ ਜੇ ਹੋਰ ਬਣਾਉਂਦਾ ਉਹਨੂੰ ਤਾਂ ਪੈਸੇ ਤਾਂਹੀਓ ਬਣਨੇ ਨੇਗੇ।
ਹਾਂ ਜੀ ਹਾਂ ਜੀ ਹਾਂ ਜੀ।
ਚਲੋ ਜੀ, ਸਾਡੇ ਕਾਲੇ ਦਾ ਲੱਗਿਆ MP ਦਾ ਸੀਜ਼ਨ ਪੂਰਾ ਟੌਪ ਦਾ। ਜਿਹੜੇ ਲੋਕ ਕਹਿੰਦੇ ਸੀਗੇ ਵੀ ਯਾਰ ਐਤਕੀ ਆਧਾਰ ਕਾਰਡ ਵਾਲੀਆਂ ਮਸ਼ੀਨਾਂ ਹੋ ਗਈਆਂ, ਕੋਈ ਆਧਾਰ ਕਾਰਡ ਨਹੀਂ। ਜਿਹੜਾ ਬੰਦਾ ਵੀ ਕੋਈ ਵੀ ਸੰਦ ਲੈਂਦਾ ਗਾ ਹਨਾ, ਮਹਾਰਾਜ ਉਹਨੂੰ ਚਲਾਉਣ ਨੂੰ ਕੋਈ ਨਾ ਕੋਈ ਥਾਂ ਬਖਸ਼ਦਾ ਹੀ ਹੁੰਦਾ ਗਾ ਵੀ ਇੱਥੇ ਜਾ ਕੇ ਚੱਲ ਪੈਣੀ ਉਹਦੀ, ਕੋਈ ਨਹੀਂ। ਠੀਕ ਆ, ਵੈਸੇ ਇਹ ਹੋ ਜਾਂਦਾ ਗਾ ਵੀ ਜਿੱਥੇ ਕਈ ਥਾਵੇਂ ਵੱਧ ਮਸ਼ੀਨਾਂ ਹੋ ਜਾਣ, ਉੱਥੇ ਮਸ਼ੀਨਾਂ ਵਾਲੇ ਹੀ ਆਪ ਕਾਲੇ ਰੇਟ ਤੋੜ ਦਿੰਦੇ ਨੇ।
ਹਾਂ ਜੀ ਹਾਂ ਜੀ, ਇਹ ਤੇ ਗੱਲ।
ਤੇ ਹੋਰ ਨਹੀਂ ਕੋਈ ਖੱਤੇ ਵਾਲਾ ਨਹੀਂ ਰੇਟ ਤੋੜਦਾ। ਖੱਤੇ ਵਾਲਾ ਕਿਹੜਾ ਕਹਿੰਦਾ ਹੁੰਦਾ ਆਪਾਂ ਨੂੰ ਜਾ ਕੇ ਵੀ ਮੇਰਾ ਰੇਟ ਘੱਟ ਕਰਕੇ ਵੱਢੋ ਹਨਾ, ਪਰ ਮਸ਼ੀਨ ਵਾਲਾ ਹੀ ਇਹ ਹੁੰਦਾ ਵੀ ਮੇਰੀ ਮੰਨ ਲਾ ਰੇਟ ਘੱਟ ਕਰਕੇ ਚਲਾਓ। ਇਹ ਆਪਾਂ ਆਪਣੀਆਂ ਆਪਦੇ ਆਪੋ ਆਪ ਮਾਰ ਜਾਂਦਾ। ਹੁਣ ਤੇਰੇ ਕੋਲ ਇੰਨਾ ਕੰਮ ਸੀ, ਤੈਨੂੰ ਰੇਟ ਤੋੜਨ ਦੀ ਲੋੜ ਹੀ ਨਹੀਂ ਸੀਗੀ।
ਨਾ ਨਾ ਜੀ, ਹੁਣ ਤੁਸੀਂ ਇੱਕ ਘਰ ਦਾ ਸੀ 175 ਟੈਂਕ ਵੱਢਿਆ 1300 ਰੁਪਏ ਨੂੰ।
ਠੀਕ ਆ, 175 ਟੈਂਕ ਦੇਖ ਲਾ ਫਿਰ ਇੱਕ ਘਰ ਦਾ ਹੀ।
ਹਾਂ, ਇੱਕ ਘਰ ਦੇ ਉੱਥੇ MP ਦੇ ਆ ਫਸਲਾ ਬਾਬੂ ਨੂੰ।
ਮਸ਼ੀਨ ਜ਼ਮੀਨਾਂ ਕਾਲੇ ਉਹਨਾਂ ਕੋਲੇ ਖੁੱਲੀਆਂ ਨੇਗੀਆਂ,
ਬਾਹਲੀ ਖੁੱਲ੍ਹੀ ਜ਼ਮੀਨ ਆ ਜੀ, ਬਾਹਲੇ ਵੱਡੇ ਘੇਰੇ ਨੇ ਜੀ।
ਉਹਦਾ ਐਂ ਨਹੀਂ ਪਤਾ ਵੀ ਇੱਥੋਂ ਤੋਂ ਘੇਰਾ ਬਗਲੀ ਜਾਂਦੀ ਮਸ਼ੀਨ ਦਾ ਦਿਖਣੋਂ ਹੀ ਹਟ ਜੇ।
ਨਾ ਜੀ ਹਾਂ।
ਠੀਕ ਆ,
ਬਾਕੀ ਉਧਰ ਮਸ਼ੀਨ ਦੀ ਕੋਈ ਐਂ ਭੰਨ ਤੋੜ ਨਹੀਂ, ਫਿਰ ਵੱਟਾਂ ਨਹੀਂ ਹੈਗੀਆਂ ਉੱਥੇ।
ਵੱਟਾਂ ਨਹੀਂ ਹੈਗੀਆਂ,
ਵੱਟਾਂ ਤੈਨੂੰ ਪਤਾ ਵੱਟਾਂ 'ਚ ਸਾਲਾ ਫਿਰ ਵੀ ਫਰਕ ਰਹਿੰਦਾ ਗਾ।
ਖਰਚੇ ਘੱਟ ਨੇਗੇ, ਡੀਜ਼ਲ ਖਰਚਾ ਘੱਟ ਆ ਉੱਥੇ,
ਹਾਂ ਜੀ ਹਾਂ। ਕੋਈ ਵੱਟ ਤਾਂ ਹੈ ਹੀ ਨਹੀਂ ਮਸ਼ੀਨ ਨੇ, ਭੰਨ ਤੋੜ ਤਾਂ ਹੈ ਨਹੀਂ ਕੋਈ ਮਸ਼ੀਨ ਦੀ।
ਭੰਨ ਤੋੜ ਤਾਂ ਕਰਨੀ ਨਹੀਂ,
ਜਿੰਨੀ ਮਰਜ਼ੀ ਭਜਾਈ ਚੱਲ, ਕਿਹੜਾ ਵੱਟ ਆਉਣੀ ਆ ਮੂਹਰੇ।
ਵੱਟ ਆਉਣੀ, ਇਹ ਤਾਂ ਗੱਲ ਹੈਗੀ ਆ।
ਕਣਕਾਂ ਖੜੀਆਂ ਤੀ ਸਾਰੀਆਂ, ਕਣਕ ਤਾਂ ਉੱਧਰ ਡਿੱਗਦੀ ਨਹੀਂ, ਤੈਨੂੰ ਪਤਾ ਪਹਿਲਾਂ ਦੀ।
ਠੀਕ ਆ, ਠੀਕ ਆ।
ਬਾਕੀ ਮੈਂ ਕਹਿਣਾ ਉਹ ਬਿਨਾਂ ਰੇਹ ਸਪਰੇਅ ਤੋਂ ਹੀ ਕਰਦੇ ਨੇ ਹਨਾ?
ਹਾਂ ਜੀ ਹਾਂ।
ਕੋਈ ਰੇਹ ਸਪਰੇਅ ਨਹੀਂ ਕਰਦੇ ਹੈਗੇ।
ਹਾਂਜੀ ਹਾਂਜੀ, ਵਧੀਆ ਜੀ ਵਧੀਆ।
ਚੱਲ ਠੀਕ ਆ ਫਿਰ ਭਾਈ, ਸਾਡੇ ਕਾਲੇ ਦੀਆਂ mp ਦੀਆਂ ਗੱਲਾਂ ਸੁਣਾਤੀਆਂ ਤੁਹਾਨੂੰ ਕਿਵੇਂ ਰਿਹਾ ਹਨਾ, ਤੇ ਸੀਜ਼ਨ ਪੂਰਾ ਵਧੀਆ ਰਿਹਾ ਗਾ।
ਹਾਂਜੀ।
ਤੇ ਹਰੇਕ ਹੀ ਕਹਿੰਦਾ ਸੀ ਮਾੜਾ ਲੱਗੂ, ਪਰ ਨਹੀਂ, ਐਤਕੀ ਇਕੱਲੇ ਕਾਲੇ ਤੋਂ ਨਹੀਂ, ਮੈਂ ਹੋਰ ਬੰਦਿਆਂ ਤੋਂ ਬਥੇਰਿਆਂ ਤੋਂ ਪਤਾ ਕਰਿਆ ਗਾ, ਐਤਕੀ ਹਰੇਕ ਦਾ ਹੀ ਸੀਜ਼ਨ ਪੂਰਾ ਬਹੁਤ ਟੌਪ ਦਾ ਲੱਗਿਆ mp ਦਾ।
ਫਸਲ ਤਾਂ।
ਤੇ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਮੇਰਾ ਕੋਈ ਵੀਰ mp 'ਚ ਗਿਆ ਉਹ ਵੀ ਦੱਸਿਓ ਵੀ ਤੁਹਾਡਾ ਸੀਜ਼ਨ ਕਿਹਾ ਜਿਹਾ ਲੱਗਿਆ ਗਾ, ਕਮੈਂਟਾਂ 'ਚ ਜ਼ਰੂਰ ਦੱਸਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ ਜੀ।